ਨਜ਼ਰ ਆ ਰਿਹਾ ਸੀਗਾ ਕਿ ਦੁਨੀਆ ਇੱਕ ਵੱਡੇ ਜੰਗ ਵੱਲ ਨੂੰ ਵੱਧ ਰਹੀ ਹੈ। ਪਹਿਲਾਂ ਰਸ਼ੀਆ ਨੇ ਯੂਕਰੇਨ ਤੇ ਅਟੈਕ ਕੀਤਾ ਤੇ ਮੁੜ ਕੇ ਇਜ਼ਰਾਈਲ ਤੇ ਹਮਾਸ ਦੀ ਜਿਹੜੀ ਲੜਾਈ ਸੀ, ਉਹ ਹੌਲੀ ਹੌਲੀ ਉਹਦਾ ਰੁਖ ਬਦਲਦਾ ਨਜ਼ਰ ਆ ਰਿਹਾ। ਪਰ ਬਾਅਦ ਵਿੱਚ ਜਦੋਂ ਉਹਨਾਂ ਨੇ ਰਿਟਾਲੀਏਸ਼ਨ ਕੀਤੀ ਤੇ ਉਹ ਇੰਨੀ ਜ਼ਬਰਦਸਤ ਰਿਟਾਲੀਏਸ਼ਨ ਹੋਈ ਕਿ ਹੁਣ ਤੱਕ ਸੈਂਤੀ ਅਠੱਤੀ ਹਜ਼ਾਰ ਜਾਨਾਂ ਜਾ ਚੁੱਕੀਆਂ ਨੇ, ਜਿਹਦੇ ਫਲਸਰੂਪ ਇਜ਼ਰਾਈਲ ਨੇ ਸਿੱਧਾ ਪੰਗਾ ਇਜ਼ਰਾਈਲ ਈਰਾਨ ਨਾਲ ਵੀ ਲਿਆ। ਈਰਾਨ ਨੇ ਹੁਣ ਦੁਬਾਰਾ ਰਿਟੈਲੀਏਸ਼ਨ ਕੀਤੀ।
ਉਹ ਤਾਂ ਇਹ ਕਹਿੰਦਾ ਸੀ ਨਾ, ਮੈਂ ਇਜ਼ਰਾਈਲ ਨੂੰ ਨਹੀਂ ਰਹਿਣ ਦੇਣਾ। ਮੈਨੂੰ ਇਉਂ ਲੱਗਦਾ ਕਿ ਇਹਨਾਂ ਨੇ ਕਮ ਸ ਕਮ ਈਰਾਨ ਨੂੰ ਐਸੀ ਨੱਥ ਪਾ ਦੇਣਗੇ ਕਿ ਆਉਣ ਵਾਲੇ ਪੰਜਾਹ ਸਾਲ ਤੱਕ ਉਹ ਗਾਂਹ ਗੱਲਬਾਤ ਨਾ।
ਨਾਰਥ ਕੋਰੀਆ ਜਾਂ ਕੁਝ ਹੋਰ ਜਿਹੜੇ ਮਿਡਲ ਈਸਟ ਦੇ ਕੰਟਰੀ ਆ, ਉਹ ਆ ਕੇ ਖੜਨਗੇ। ਜੇ ਉਹ ਆ ਕੇ ਖੜਦੇ ਆ ਤੇ ਫਿਰ ਵਰਲਡ ਵਾਰ ਵਾਲੀ ਜਿਹੜੀ ਗੱਲ ਆ, ਉਹ ਕਿਤੇ ਸੱਚ ਪ੍ਰਤੀਤ ਹੁੰਦੀ ਦਿਖਦੀ ਆ।
ਦੇਖੋ, ਵਰਲਡ ਵਾਰ ਤਾਂ ਗਿੱਲ ਸਾਹਿਬ ਜੀ, ਹਾਂ,
ਐਦਾਂ ਤੇ ਪੋਸੀਬਲ ਨਹੀਂ ਆ ਕਿ ਮਤਲਬ ਅਮਰੀਕਾ ਤੁਸੀਂ ਕਿੱਦਾਂ ਕਹਿੰਦੇ ਨੱਥ ਪਾਉਣ ਲਈ ਉਹ ਤਬਾਹੀ ਕਰ ਦੂਗਾ, ਜਿੱਦਾਂ ਗਾਜ਼ਾ ਪੱਟੀ ਨੂੰ ਕੀਤਾ ਗਿਆ।
ਜਿਹੜੇ ਉਹਨਾਂ ਕੋਲ ਇਸ ਵੇਲੇ ਸਤਾਰਾਂ ਸੌ ਕੈਪਟਿਵ ਹੈ ਜਿਹੜੇ ਹਮਾਸ ਦੇ, ਸਤਾਰਾਂ ਸੌ ਜਿਹੜੇ ਜਿਨ੍ਹਾਂ ਦੇ ਵਿੱਚ ਛੋਟੇ ਬੱਚੇ ਵੀ ਆ, ਸਤਾਰਾਂ ਅਠਾਰਾਂ ਸਾਲ ਤੋਂ ਘੱਟ ਵੀ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਇਹ ਹੈ ਕਿ ਉਹ ਸਾਰੇ ਦੇ ਸਾਰੇ ਸਿਕਿਉਰ ਨਹੀਂ ਹੈਗੇ।
ਹੂੰ
ਤੇ ਮੇਰਾ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਐਡੀ ਵੱਡੀ ਜੇ ਅਮਰੀਕਾ ਜੇ ਅਮਰੀਕਾ ਤੇ ਚਾਈਨਾ ਜਾਂ ਰਸ਼ੀਆ ਉਹ 'ਚ ਨਾ ਵੀ ਦਖਲਅੰਦਾਜ਼ੀ ਦੇਣ, ਤੇ ਆਪਣੇ ਆਪ 'ਚ ਮਿਡਲ ਈਸਟ ਇੱਕ ਐਸਾ ਵੱਡਾ ਖਤਰਾ ਬਣ ਸਕਦਾ ਦੁਨੀਆ ਲਈ। ਜਿਹੜੀ ਇਮੀਗ੍ਰੇਸ਼ਨ ਦਾ ਸਿਲਸਿਲਾ ਇਹਦੇ ਨਾਲ ਹੀ ਤਾਲੁਕ।
ਹੂੰ
ਤੇ ਉਹ ਜਿਹੜਾ ਇਸਲਾਮਿਕ ਕਨਸੈਪਟ ਹੈ, ਉਹ to me it looks good ਕਿ ਜੇ ਉਹ ਕਹਿੰਦੇ ਕਿ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ, ਤੇ ਜੇ ਉਹ ਇਸ ਤਰ੍ਹਾਂ ਜਿਹੜੀਆਂ ਇੱਧਰਲੀਆਂ ਕੰਟਰੀਜ਼ ਹੈ ਇਹਨਾਂ ਦੇ ਵਿੱਚ ਆ ਕੇ ਰਾਇਟਸ ਕ੍ਰੀਏਟ ਕਰਦੇ ਤੇ ਉਹ ਸਪਿਲ ਆਊਟ ਹੋ ਕੇ ਜ਼ਿਆਦਾ ਵੀ ਹੋ ਸਕਦੇ।
ਹੂੰ ਹੂੰ।
ਮਿਸਾਲ ਦੇ ਤੌਰ ਤੇ ਸਾਡੇ ਅਮਰੀਕਾ ਇੱਥੇ ਕੈਨੇਡਾ ਦੇ ਵਿੱਚ ਪਿਛਲੇ ਹਫਤੇ ਉਹ ਪੈਲਸਤੀਨੀਅਨ ਦਾ ਡੈਮੋਨਸਟ੍ਰੇਸ਼ਨ ਸੀ, ਉਹ ਲਿੱਦ ਚੁੱਕ ਕੇ ਘੋੜੇ ਦੀ ਤੇ ਉਹਦੇ ਮੂੰਹ ਤੇ ਮਾਰੀ।
ਤੇ ਫਿਰ ਇਹਦਾ ਮਤਲਬ ਉਹਨਾਂ ਨੂੰ ਖੋਲ੍ਹਿਆ ਵੀ ਜੋ ਮਰਜ਼ੀ ਦੁਨੀਆ ਇਨਸਾਨੀਅਤ ਦਾ ਘਾਣ ਕਰ ਲੈਣ।
I agree with I agree with you. For example, even terrorism ਦੀ ਗੱਲ ਆ ਕਿ ਟੈਰਰਿਜ਼ਮ ਜਿਹੜਾ ਅੱਜ ਤਾਈਂ ਕਿੱਧਰ ਰੁਕਿਆ?
ਹੂੰ
ਉਹ ਜਿਹੜੀ ਮੈਂ ਗੱਲ ਹੇਟ ਦੀ ਦੱਸਦਾ ਸੀ ਕਿ ਅੱਜ ਤਾਈਂ ਜਿਹੜੀ ਹੇਟ ਇੰਨੀਆਂ ਸਦੀਆਂ ਮਸੀਹ ਤੋਂ ਸੋਲਾਂ ਸੌ ਸਾਲ ਤੋਂ ਚੱਲੀ ਆ ਰਹੀ, ਉਹੀ ਹੇਟ ਆ।
ਹੂੰ
ਤੇ ਅੱਜ ਵੀ ਜਿਹੜੀ ਹੇਟ ਆ, ਤੁਸੀਂ ਕਹਿੰਦੇ ਕਿ ਗਾਜ਼ਾ ਸਟ੍ਰਿਪ ਨੂੰ ਆਪਾਂ ਇੱਦਾਂ ਕਹਿ ਲਓ ਕਿ ਖਤਮ ਕਰਕੇ ਇੱਕ ਇੱਕ ਨੂੰ ਮਾਰ ਕੇ, ਦੋ ਪੁਆਇੰਟ ਦੋ ਮਿਲੀਅਨ ਲੋਕਾਂ ਨੂੰ ਮਾਰ ਕੇ ਟੈਰਰਿਜ਼ਮ ਫਿਰ ਖਤਮ ਹੋ ਜੂਗਾ? ਨਹੀਂ ਹੋਣਾ।
ਨਹੀਂ ਹੋ ਸਕਦਾ। ਪੰਜਾਬੀਆਂ ਦਾ ਮੈਂ ਕਹਾਂ ਓਵਰਆਲ ਕਲਚਰ ਹੈ, ਕਿਉਂਕਿ ਉੱਥੋਂ ਦਾ ਸਾਰਾ ਸੰਬੰਧ ਆ। ਦੁਨੀਆ ਤੇ ਕਿਤੇ ਫਲੱਡ ਆਉਂਦਾ ਤੇ ਪਾਣੀ ਦੀ ਬੋਤਲ ਵੀਹਾਂ ਵਾਲੀ ਦੋ ਸੌ ਦੀ ਹੋ ਜਾਂਦੀ ਆ, ਤੇ Punjab ਦੇ ਵਿੱਚ ਹਾਲਤ ਇਹ ਆ ਕਿ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਆ ਤੇ ਉਲਟਾ ਲੋਕ ਆਪਣੇ ਸਾਰਾ ਕੁਝ ਛੱਡ ਕੇ ਤੇ ਦੂਜੇ ਦੀ ਮਦਦ ਲਈ ਪਹੁੰਚਦੇ ਆ।
Punjab twenty four seven T V ਤੇ ਤੁਹਾਡਾ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਡਾਕਟਰ ਨਾਜ। ਅਸੀਂ ਗੱਲ ਕਰਨੀ ਆ ਅੱਜ ਮਿਡਲ ਈਸਟ ਦੇ ਹਾਲਾਤਾਂ ਦੇ ਉੱਤੇ ਜੋ ਕੁਝ ਹੋ ਰਿਹਾ ਉਹਦੇ ਤੇ ਚਰਚਾ ਕਰਾਂਗੇ। ਪਹਿਲਾਂ ਅਸੀਂ ਕਰਦੇ ਹਾਂ ਡਾਕਟਰ ਨਾਜ ਦਾ ਸਵਾਗਤ। ਡਾਕਟਰ ਸਾਹਿਬ,
ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਇਹ ਨਜ਼ਰ ਆ ਰਿਹਾ ਸੀਗਾ ਕਿ ਦੁਨੀਆ ਇੱਕ ਵੱਡੇ ਜੰਗ ਵੱਲ ਨੂੰ ਵੱਧ ਰਹੀ ਆ। ਪਹਿਲਾਂ ਰਸ਼ੀਆ ਨੇ ਯੂਕਰੇਨ ਤੇ ਅਟੈਕ ਕੀਤਾ ਤੇ ਮੁੜ ਕੇ ਇਜ਼ਰਾਈਲ ਤੇ ਹਮਾਸ ਦੀ ਜਿਹੜੀ ਲੜਾਈ ਸੀ ਹੌਲੀ ਹੌਲੀ ਉਹਦਾ ਰੁਖ ਬਦਲਦਾ ਨਜ਼ਰ ਆ ਰਿਹਾ। ਵੈਸੇ ਤਾਂ ਸੱਤ ਅਕਤੂਬਰ ਤੋਂ ਇਹ ਗੱਲ ਸ਼ੁਰੂ ਹੋਈ ਆ। ਇੱਕ ਪਾਸੇ ਬਹੁਤ ਜ਼ਿਆਦਾ ਉੱਥੇ ਮਨੁੱਖੀ ਜਾਨਾਂ ਦਾ ਨੁਕਸਾਨ ਹੋਇਆ, ਘਾਣ ਹੋਇਆ, ਪਰ ਦੁਨੀਆ ਲਗਭਗ ਚੁੱਪ ਰਹੀ ਕਿਉਂਕਿ ਕਿਹਾ ਗਿਆ ਕਿ ਹਮਾਸ ਵਾਲਿਆਂ ਨੇ ਪਹਿਲ ਕੀਤੀ ਹੈ ਤੇ ਉਹਨਾਂ ਦੀ ਵਧੀਕੀ ਹੈ ਜਾਂ ਉਹਨਾਂ ਦੇ ਅੱਤਵਾਦੀ ਘਟਨਾ ਸੀਗਾ, ਜਿਹਦਾ ਕਰਕੇ ਬਹੁਤੀ ਦੁਨੀਆ ਜਿਹੜੀ ਆ ਪਹਿਲਾਂ ਤਾਂ ਖਾਮੋਸ਼ ਰਹੀ ਜਾਂ ਇਜ਼ਰਾਈਲ ਦੇ ਹੱਕ 'ਚ ਆਈ। ਪਰ ਬਾਅਦ ਵਿੱਚ ਜਦੋਂ ਉਹਨਾਂ ਨੇ ਰਿਟਾਲੀਏਸ਼ਨ ਕੀਤੀ ਤੇ ਉਹ ਇੰਨੀ ਜ਼ਬਰਦਸਤ ਰਿਟਾਲੀਏਸ਼ਨ ਹੋਈ ਕਿ ਹੁਣ ਤੱਕ ਸੈਂਤੀ ਅਠੱਤੀ ਹਜ਼ਾਰ ਜਾਨਾਂ ਜਾ ਚੁੱਕੀਆਂ ਨੇ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਤੇ ਔਰਤਾਂ ਵੀ ਸ਼ਾਮਲ ਨੇ, ਬੇਕਸੂਰ ਬੇਗੁਨਾਹ ਬੱਚੇ। ਤੇ ਨਾਲ ਦੀ ਨਾਲ ਤਬਾਹੀ ਦਾ ਮੰਜ਼ਰ ਉੱਥੇ ਜਿਹੜਾ ਉਹ ਦੇਖਣ ਤੇ ਸੁਣਨ ਤੋਂ ਬਾਹਰ ਦੀਆਂ ਗੱਲਾਂ ਨੇ। ਕੋਈ ਹਸਪੀਟਲ ਨਹੀਂ ਬਚਿਆ, ਕੋਈ ਸਕੂਲ, ਯੂਨੀਵਰਸਿਟੀ, ਕੋਈ ਚੀਜ਼ ਐਸੀ ਹੈ ਜਿਹੜੀ ਉੱਥੇ ਬਚੀ ਹੋਵੇ। ਤੇ ਫਿਰ ਦੁਨੀਆ ਨੂੰ ਥੋੜ੍ਹਾ ਜਿਹਾ ਇਹ ਗੱਲ ਦੀ ਫਿਕਰ ਲੱਗੀ, ਯੂ ਐਨ 'ਚ ਮਤੇ ਪਾਸ ਹੋਣੇ ਸ਼ੁਰੂ ਹੋਏ, ਜਿਹੜੇ ਕੰਟਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਸੀ ਥੋੜ੍ਹਾ ਪਿੱਛੇ ਹਟੇ। ਜਿੱਦਾਂ ਤੁਸੀਂ ਜਾਣਦੇ ਹੋ ਕਿ ਅਮਰੀਕਾ ਨੇ ਉਸ ਮਤੇ ਦੀ ਹਮਾਇਤ ਨਾ ਕਰਕੇ ਐਬਸੈਂਟ ਰਹਿ ਕੇ ਇੱਕ ਕਿਸਮ ਦਾ ਤੇ ਇਹ ਮੌਕਾ ਦਿੱਤਾ ਕਿ ਯੂ ਐਨ ਮਤਾ ਪਾਸ ਕਰੇ ਕਿ ਉੱਥੇ ਪੀਸ ਹੋਣਾ ਚਾਹੀਦਾ। ਪਰ ਇਨ ਬਿਟਵੀਨ ਉਹ ਜਿਹੜੀਆਂ ਘਟਨਾਵਾਂ ਸੀਗੀਆਂ ਰੈ ਰੈੱਡ ਸੀ ਵਾਲੀਆਂ, ਜਿੱਥੇ ਉਹ ਮਲੀਸ਼ੀਆ ਨੇ ਕੁਝ ਜਿਨ੍ਹਾਂ ਨੂੰ ਹੈਤੀ ਕਹਿੰਦੇ ਆ ਸ਼ਾਇਦ, ਉਹਨਾਂ ਦੇ ਐਕਸ਼ਨ ਹੁੰਦੇ ਰਹੇ ਤੇ ਕੁਛ ਇੱਕ ਘਟਨਾਵਾਂ ਹੋਰ ਚੱਲਦੀਆਂ ਰਹੀਆਂ, ਜਿਹਦੇ ਫਲਸਰੂਪ ਇਜ਼ਰਾਈਲ ਨੇ ਸਿੱਧਾ ਪੰਗਾ ਇਜ਼ਰਾਈਲ ਈਰਾਨ ਨਾਲ ਵੀ ਲੈ ਲਿਆ। ਈਰਾਨ ਨੇ ਹੁਣ ਦੁਬਾਰਾ ਰਿਟੈਲੀਏਸ਼ਨ ਕੀਤੀ ਹੈ।
ਹਾਂ, that's a thing. Opposition ਇਹ ਕਿ ਹਾਂਜੀ, ਜਿਹੜੀ ਦੇਖਣਾ ਨਹੀਂ ਗੱਲ, ਉਹ ਤੁਸੀਂ ਜਿਹੜੀ ਗੱਲ ਕਹੀ ਕਿ ਉਹ ਯੂ ਐਨ ਨੂੰ ਬੇਸ਼ੱਕ ਵਰੀਡ ਵੀ ਸੀ, ਕਾਨੂੰਨੀ ਤੌਰ ਤੇ ਅਮਰੀਕਾ ਦੇ ਕੋਲ ਸੁਪਰੀਮ ਪਾਵਰ ਵੀ ਹੈਗੀ ਹੈ ਵੀਟੋ ਕਰਨ ਦੀ।
ਇੱਥੋਂ ਆਪਾਂ ਸ਼ੁਰੂ ਕਰਦੇ ਹਾਂ। ਹੂੰ ਹੂੰ
ਉਹਨਾਂ ਨੇ ਦੋ ਵਾਰੀ ਤਾਂ ਪਹਿਲਾਂ ਕਰਤਾ ਵੀਟੋ,
ਹੂੰ ਹੂੰ
ਪਰ ਤੀਜੀ ਵਾਰੀ ਜਦੋਂ ਉਹਨਾਂ ਨੇ ਕਹਿਣ ਲੱਗੇ, ਉਹ ਦੇਖੋ ਡਿਪਲੋਮੈਸੀ ਕਿੰਨੀ, ਜਿਹਨੂੰ ਤੁਸੀਂ ਇਹ ਕਹੋਗੇ ਹੇਰਾ ਫੇਰੀ, ਕਿ ਉਹਨਾਂ ਨੇ ਉਹ ਹੋ ਲੈਣ ਦਿੱਤਾ।
ਹੂੰ
ਪਰ ਉਹਦੇ 'ਚ ਇੱਕ ਕਲੌਜ਼ ਉਹਦੀ ਇਹ ਸੀ ਕਿ ਉਹਦੀ ਐਪਲੀਕੇਸ਼ਨ ਕਿੱਦਾਂ ਹੋਣੀ, ਉਹਦੇ ਖਿਲਾਫ ਸੀ।
ਹੂੰ
ਐਪਲੀਕੇਸ਼ਨ ਇਹ ਸੀ ਕਿ ਜੇ ਉੱਥੇ ਜੰਗ ਹੋ ਰਹੀ ਆ ਤੇ ਯੂ ਐਨ ਉੱਥੇ ਫੌਜਾਂ ਘੱਲੇ, ਅਮਨ ਬਹਾਲ ਕਰੇ, ਪਰ ਉਹ ਐਪਲੀਕੇਸ਼ਨ ਦੇ ਉਹ ਖਿਲਾਫ ਸੀਗੇ।
ਹੂੰ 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 ਹੂੰ
ਹਾਂਜੀ, ਐਪਲੀਕੇਸ਼ਨ ਹੋਣ ਨਹੀਂ ਦਿੱਤੀ। ਅੱਛਾ, ਮੈਂ ਇਹ ਮਹਿਸੂਸ ਕਰਦਾ ਕਿ ਜਿਹੜੀਆਂ ਨਾ ਇਹ ਇਹ ਜਿਹੜੀਆਂ ਸੈਵਨ ਜੀ ਫੋਰਸਿਸ ਆ ਤੇ ਜਿਹੜੀਆਂ ਅਮਰੀਕਾ ਨਵਾਜ਼ ਤਾਕਤਾਂ, ਉਹ ਕੀ ਕਰਦੀਆਂ ਕਿ ਉਹ ਡਿਪਲੋਮੈਟਿਕਲੀ ਤਾਂ ਉਹ ਕਹਿ ਦੇਣਗੇ, ਦੁਨੀਆ ਨਾਲ ਆਵਾਜ਼ ਮਿਲਾਉਣਗੇ।
ਹੂੰ ਹੂੰ
This is called political correctness. ਤੁਸੀਂ ਇਹ ਕਹੋ ਕਿ ਉੱਤੋਂ ਕਹਿ ਦੇਣਾ, ਅੰਦਰੂਨੀ ਕੋਈ ਹੋਰ ਗੱਲ ਆ। ਹੁਣ ਤੁਸੀਂ ਅੰਦਾਜ਼ਾ ਲਓ ਕਿ ਜੋ ਕੁਝ ਅਮਰੀਕਾ ਕਹਿੰਦਾ ਰਿਹਾ ਜਾਂ ਜੋ ਕੁਝ ਯੂਰਪ ਕਹਿੰਦਾ ਰਿਹਾ, ਉਹ ਹੋਇਆ ਤਾਂ ਨਹੀਂ ਹੁੰਦਾ।
ਹੂੰ
ਠੀਕ ਹੈ ਨਾ? ਜੇ ਅਮਰੀਕਾ, ਫਰਾਂਸ, ਜਰਮਨੀ ਔਰ ਬ੍ਰਿਟਨ ਰਾਹ ਦੇ ਵਿੱਚ ਨਾ ਹੁੰਦੇ ਤਾਂ ਉਹਨਾਂ ਨੇ ਤਬਾਹੀ ਮਚਾ ਦੇਣੀ ਸੀ, ਉਹਦਾ ਰਹਿਣ ਕੱਖ ਨਹੀਂ ਸੀ ਦੇਣਾ ਅਮਰੀਕਾ ਦਾ। ਤਿੰਨ ਸੌ ਦੇ ਈਰਾਨ ਨੇ।
ਹੂੰ ਕਿਹਦਾ ਕਿਹਦਾ ਰਹਿਣ ਨਹੀਂ ਸੀ ਦੇਣਾ? ਅੱਛਾ, ਹਾਂ,
ਹੁਣ ਹੁਣ ਜਿਹੜੀ ਆਪਾਂ ਉੱਥੇ ਤੇ ਆ ਨਾ, ਪਿੱਛੇ ਬਹੁਤੀ ਗੱਲ ਛੱਡੋ, ਜੇ ਤਿੰਨ ਸੌ ਉਹਨਾਂ ਨੇ ਉਹ ਜਿਹੜੀਆਂ ਉੱਥੇ ਮਿਜ਼ਲ ਤੇ ਉਹਨਾਂ ਚੋਂ ਸੱਤ ਮਿਜ਼ਲ ਤੁਸੀਂ ਸੀ, ਪਰ ਜੇ ਇਹ ਰਾਹ ਦੇ ਵਿੱਚ ਤਾਕਤਾਂ ਉਹਨਾਂ ਨੂੰ ਨਾ ਰੋਕਦੀਆਂ ਤੇ ਉਹਨਾਂ ਕਿੰਨਾ ਕੁ ਰੋਕ ਸਕਦੇ ਸੀ?
ਬਿਲਕੁਲ। ਹੂੰ
ਉਹਨਾਂ ਚੋਂ ਇੱਕ ਵੀ ਡਿੱਗ ਜਾਂਦਾ।
ਹੂੰ
ਉਹਨਾਂ ਦਾ ਟੈਕਨੀਕਲ ਤਰੀਕਾ ਨਾ ਜੋ ਵਾਰਫੇਅਰ ਦਾ ਜਿਹੜਾ, ਉਹ ਇਹ ਸੀ ਕਿ ਪਹਿਲੋਂ ਜਿਹੜੇ ਤੁਸੀਂ ਉੱਥੇ ਘੱਲਣਗੇ ਡਰੋਨ, ਉਹ ਡਰੋਨਾਂ ਨੂੰ ਸਟ੍ਰਾਈਕ ਕਰਨਾ ਸ਼ੁਰੂ ਕਰਨਗੇ, ਇਨ ਬਿਟਵੀਨ ਉਹਦੇ ਬੈਕ ਦੇ ਉੱਤੇ ਜਿਹੜੀਆਂ ਉਹ ਮਿਜ਼ਲ ਜਾ ਰਹੀਆਂ ਸੀ।
ਹੂੰ
ਠੀਕ ਹੈ ਨਾ? ਮੇਰਾ ਮਤਲਬ ਕਹਿਣ ਦਾ ਕਿ ਇਹ ਡਿਪਲੋਮੇਸੀ ਇੰਨੀ ਆ, ਹੁਣ ਹੀ ਅਮਰੀਕਾ ਨੇ ਕਹਿ ਦਿੱਤਾ ਕਿ ਨੋ, ਅਸੀਂ ਉੱਥੇ ਗਾਂਹ ਇਹਨੂੰ ਐਕਸਪੈਂਡ ਨਹੀਂ ਕਰਨ ਦੇਣਾ। ਪਰ ਅਮਰੀਕਾ ਵੀ ਇਹ ਜਾਣਦਾ ਤੇ ਸਾਰਾ ਯੂਰਪ ਵੀ ਜਾਣਦਾ ਤੇ ਇਜ਼ਰਾਈਲ ਵੀ ਇਹ ਜਾਣਦਾ ਕਿ ਆਉਣ ਵਾਲੇ ਵਕਤ 'ਚ ਜੇ ਟੈਰਰਿਜ਼ਮ ਤੋਂ ਖਤਰਾ ਹੈ ਤਾਂ ਉਹਨੂੰ ਸਭ ਤੋਂ ਵੱਡੀ ਸਪੋਰਟ ਜਿਹੜੀ ਆ ਉਹ ਈਰਾਨ ਦੀ ਆ।
ਹੂੰ।
ਤੇ ਮੈਨੂੰ ਇਹ ਲੱਗਦਾ ਪਰਸਨਲੀ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਆਉਣ ਵਾਲੇ ਵਕਤ 'ਚ ਉਹ ਤਾਂ ਇਹ ਕਹਿੰਦਾ ਸੀ ਨਾ ਮੈਂ ਇਜ਼ਰਾਈਲ ਨੂੰ ਨਹੀਂ ਰਹਿਣ ਦੇਣਾ, ਮੈਨੂੰ ਇਉਂ ਲੱਗਦਾ ਕਿ ਇਹਨਾਂ ਨੇ ਕਮ ਅਜ਼ ਕਮ ਈਰਾਨ ਨੂੰ ਐਸੀ ਨੱਥ ਪਾ ਦੇਣਗੇ ਕਿ ਆਉਣ ਵਾਲੇ ਪੰਜਾਹ ਸਾਲ ਤੱਕ ਉਹ ਗਾਂਹ ਗੱਲਬਾਤ ਨਾ ਕਰੇ।
ਅੱਛਾ ਡਾਕਟਰ ਸਾਹਿਬ, ਕਿਤੇ ਤੁਹਾਨੂੰ ਆਪਾਂ ਨੂੰ ਇੱਦਾਂ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਈਰਾਨ ਪਿਛਲੇ ਲੰਬੇ ਸਮੇਂ ਤੋਂ ਕਰ ਰਿਹਾ, ਜੇ ਉਹਦੇ ਕੋਲ ਨਿਊਕਲੀਅਰ ਵੈਪਨ ਹੋਣ, ਜਿਸ ਤਰ੍ਹਾਂ ਸ਼ੱਕ ਕੀਤਾ ਜਾ ਰਿਹਾ, ਹਾਲਾਂਕਿ ਇਜ਼ਰਾਈਲ ਨੇ ਵੀ ਡਿਕਲੇਅਰ ਨਹੀਂ ਕੀਤਾ ਕਦੀ ਕਿ ਉਹਦੇ ਕੋਲ ਨਿਊਕਲੀਅਰ ਵਾਰ ਹੈਗੀ, ਵਾਰ ਹੈਡ ਹੈਗੇ ਆ।
ਹੈਗੀਆਂ ਕੁਝ ਕੰਟਰੀਜ਼ ਜਿਹੜੀਆਂ ਨੇ ਡਿਕਲੇਅਰ ਨਹੀਂ ਕੀਤਾ।
ਹਾਂ। ਹੂੰ
ਟੂ ਅਸ it looks ਕਿ Israel has the power, nuclear power.
ਹੂੰ। ਨਹੀਂ, ਪਰ ਜਦੋਂ ਹਾਂ, ਜੇ ਜਦੋਂ Nuclear weapon ਹੁੰਦੇ ਆ, ਆਪਾਂ ਪਾਕਿਸਤਾਨ ਦੇ ਸੰਬੰਧ 'ਚ ਜਾਣਦੇ ਹਾਂ ਕਿ ਜਦੋਂ ਤੋਂ ਪਾਕਿਸਤਾਨ ਨੇ ਨਿਊਕਲੀਅਰ ਵੈਪਨ ਡਿਵੈਲਪ ਕਰ ਲਏ ਤੇ ਇੰਡੀਆ ਨੇ ਵੀ ਕਦੀ ਉਸ ਤਰ੍ਹਾਂ ਦੀ ਗੱਲ ਨਹੀਂ ਹੋਈ ਮੁੜ ਕੇ ਕਿ ਇੱਕ ਦੂਜੇ ਤੇ ਸਿੱਧਾ ਅਟੈਕ ਕੀਤਾ ਜਾਵੇ, ਕਿਉਂਕਿ ਲੱਗਦਾ ਹੈ ਕਿ ਦੋਨੇ ਇੱਕ ਦੂਜੇ ਕੋਲ ਡਰਦੇ ਆ।
ਦੋਨੋਂ ਡਰਦੇ,
ਇਹ ਜਿੱਥੇ ਨਿਊਕਲੀਅਰ ਤਾਕਤ ਜਿਹੜੀ ਬਣਦਾ ਕੰਟਰੀ, ਜਿੱਥੇ ਉਹ ਦੂਜੇ ਦੁਨੀਆ ਲਈ ਖਤਰਾ ਬਣਦਾ ਹੈ, ਖਾਸ ਕਰਕੇ ਜਿੱਦਾਂ ਪਾਕਿਸਤਾਨ 'ਚ ਆਪਾਂ ਵੇਖਦੇ ਆਏ ਹਾਂ ਕਿ ਉੱਥੇ ਵੀ ਅੱਤਵਾਦ ਬਹੁਤ ਜ਼ਿਆਦਾ ਤੇ ਹਮੇਸ਼ਾ ਡਰ ਬਣਿਆ ਰਿਹਾ ਕਿ ਕਿਸੇ ਵੀ ਗਰੁੱਪ ਦੇ ਹੱਥ ਜੇ ਵੈਪਨ ਲੱਗ ਗਏ ਤੇ ਦੁਨੀਆ ਲਈ ਮਾਰੂ ਸਾਬਤ ਹੋ ਸਕਦੇ ਆ।
ਅੱਜ ਵੀ ਉਹਨਾਂ ਹੀ ਖਤਰਾ।
ਹਾਂ, ਪਰ ਦੂਜੇ ਪਾਸੇ ਨਾਲ ਦੀ ਨਾਲ ਇਹ ਜੰਗ ਨੂੰ ਰੋਕਣ ਦਾ ਵੀ ਸਾਧਨ ਬਣਦੇ ਆ, ਆਪਾਂ ਦੇਖ ਰਹੇ ਹਾਂ ਲੰਬੇ ਸਮੇਂ ਤੋਂ।
Yes, it is deterrent. It's called deterrent.
ਹਾਂ, ਪਰ ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣੀ ਆ, ਜੇ ਜਿਸ ਤਰੀਕੇ ਨਾਲ ਇੱਕ ਗਾਜ਼ਾ ਪੱਟੀ ਨੂੰ ਤੇ ਤਬਾਹ ਲਗਭਗ ਕਰ ਦਿੱਤਾ ਗਿਆ, ਜੇ ਉਸ ਤਰ੍ਹਾਂ ਦਾ ਰਿਐਕਸ਼ਨ ਈਰਾਨ ਦੇ ਪ੍ਰਤੀ ਹੁੰਦਾ ਆ ਤੇ ਤੁਹਾਨੂੰ ਕੀ ਲੱਗਦਾ ਕਿ ਈਰਾਨ ਇਕੱਲਾ ਪੈ ਜਾਏਗਾ ਜਾਂ ਉਹਦੀ ਪਿੱਠ ਦੇ ਉੱਤੇ ਚਾਈਨਾ, ਰਸ਼ੀਆ ਤੇ ਨਾਰਥ ਕੋਰੀਆ ਜਾਂ ਕੁਝ ਹੋਰ ਜਿਹੜੇ ਮਿਡਲ ਈਸਟ ਦੇ ਕੰਟਰੀ ਆ ਉਹ ਆ ਕੇ ਖੜਨਗੇ? ਜੇ ਉਹ ਆ ਕੇ ਖੜਦੇ ਆ ਤੇ ਫਿਰ ਵਰਲਡ ਵਾਰ ਵਾਲੀ ਜਿਹੜੀ ਗੱਲ ਆ ਉਹ ਕਿਤੇ ਸੱਚ ਪ੍ਰਤੀਤ ਹੁੰਦੀ ਦਿਖਦੀ ਆ।
ਦੇਖੋ, ਵਰਲਡ ਵਾਰ ਤੇ ਗਿੱਲ ਸਾਹਿਬ ਜੀ, ਹਾਂ
ਐਦਾਂ ਤੇ ਪੋਸੀਬਲ ਨਹੀਂ ਆ ਕਿ ਮਤਲਬ ਅਮਰੀਕਾ, ਤੁਸੀਂ ਕਿੱਦਾਂ ਕਹਿੰਦੇ, ਨੱਥ ਪਾਉਣ ਲਈ ਉਹ ਤਬਾਹੀ ਕਰ ਦੂਗਾ ਜਿੱਦਾਂ ਗਾਜ਼ਾ ਪੱਟੀ ਨੂੰ ਕੀਤਾ ਗਿਆ। ਜੇ ਇਹ ਕੰਟਰੀ ਉਹਦੀ ਪਿੱਠ ਤੇ ਖੜਦੇ ਆ ਫਿਰ ਦੋ ਬਲੋਕ ਬਣਨਗੇ, ਜਿੱਦਾਂ ਆਪਾਂ ਕਹਿੰਦੇ ਆ ਵੀ ਸਿੰਗਲ ਪੋਲਰ ਹੋ ਗਈ ਸੀ ਦੁਨੀਆ ਤੇ ਸਰਦਾਰੀ ਸੀ ਅਮਰੀਕਾ ਦੀ। ਚਾਈਨਾ ਦੇ ਵਾਰ ਤੋਂ ਬਾਅਦ ਸ਼ਾਇਦ ਇਹ ਕਿਤੇ ਟੁੱਟਣੀ ਜਾਂ ਫਿਰ ਅੱਗੇ ਵਰਗੂ ਦੋ ਧਿਰਾਂ ਖੜੀਆਂ ਹੋਣ ਦੀ ਸੰਭਾਵਨਾ ਨਹੀਂ ਬਣ ਰਹੀਆਂ।
ਦੇਖੋ, ਅੱਜ ਤਾਈਂ ਤਵਾਰੀਖ ਇਸ ਚੀਜ਼ ਦੀ ਗਵਾਹ ਹੈ, ਵੀਅਤਨਾਮ ਲੈ ਲਓ, ਇਹ ਕੋਰੀਆ ਲੈ ਲਓ, ਇਹ ਉਹ ਜਦੋਂ ਪੈਣ ਲੱਗਦੀਆਂ ਨਾ, ਉਹ ਮੂੰਹ ਮਿਲਾ ਦੇ।
ਹੂੰ
ਤਾਂ ਹੁਣ ਦੇਖੋ, ਸਤਵੰਜਾ ਇਸਲਾਮਿਕ ਕੰਟਰੀਜ਼ ਹੈ।
ਹੂੰ
ਇਹ ਸਭ ਕੁਝ ਹੋਣ ਦੇ ਬਾਅਦ, ਸੱਤ ਅਕਤੂਬਰ ਦਾ ਆਉਣ ਵਾਲੇ ਸਿਲਸਿਲੇ ਤੋਂ ਬਾਅਦ ਇੱਕਦਮ ਇਮੀਡੀਏਟਲੀ ਇਸਲਾਮਿਕ ਕੰਟਰੀਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਬੰਦ ਕਰੋ, ਨਹੀਂ ਤਾਂ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ। ਹੂਤੂ ਜਿਹੜੇ, ਹੂਥੀ ਜਿਹੜੇ ਆ ਯਮਨ ਵਾਲੇ, ਉਹਨਾਂ ਨੇ ਉੱਥੇ ਇੱਕ ਹੀ ਇਹਨਾਂ ਤਿਰਾਸੀ ਇਹਨਾਂ ਨੇ ਮਿਜ਼ਾਈਲ ਮਾਰੀ ਅਮਰੀਕਾ ਨੇ।
ਯਮਨ ਵਾਲੇ। ਹੂੰ
ਉਹਦੇ ਬਾਅਦ ਉਹ ਬੋਲਣਾ ਹੀ ਹਟ ਗਿਆ।
ਹੂੰ
ਰਿਹਾ ਕੀ ਗਿਆ ਗਿਆ ਹੁਣ? ਅੱਛਾ, ਮੇਰਾ
ਨਹੀਂ, ਪਰ ਐਕਸ਼ਨ ਤੇ ਲਗਾਤਾਰ ਕਰ ਰਹੇ ਸਰ। ਹੂਤੀ ਨੇ ਲਗਾਤਾਰ ਸਾਊਦੀ ਅਰੇਬੀਆ ਵਰਗੇ ਇੱਕ ਵੱਡੇ ਮੁਲਕ ਨੂੰ ਚੈਲੰਜ ਰੱਖਿਆ, ਇੰਨੇ ਸਾਲ ਉਹਨਾਂ ਦੇ ਮੁਕਾਬਲੇ ਖੜੇ ਆ ਤੇ ਅੱਜ ਵੀ ਉਹਨਾਂ ਕਾਰਵਾਈਆਂ ਤੇ ਨਹੀਂ ਰੁਕੀਆਂ, ਉਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ।
ਅੱਛਾ ਅੱਛਾ ਸਿਲਸਿਲਾ ਇਹ ਆ ਕਿ ਜਿਹੜੇ ਜੰਗ ਹੋਣ ਦੇ ਜ਼ਿਆਦਾ, ਜਿੱਦਾਂ ਤੁਸੀਂ ਕਿਹਾ ਵੀ ਬਹੁਤ ਜ਼ਿਆਦਾ ਹੋਣ ਦੇ ਖਤਰੇ ਆ, to me it doesn't look nice.
ਹੂੰ ਹੂੰ
ਉਹ ਇਸ ਲਈ ਕਿ ਜੇ ਜੰਗ ਹੋ ਜਵੇ ਇਸ ਗੱਲ ਦੀ, ਤੇ ਸਿੱਧਾ ਇੱਕ it will be a challenge to China and to Russia.
ਹੂੰ
Russia ਔਰ ਚਾਈਨਾ ਨੇ ਡਾਇਰੈਕਟ ਆ ਕੇ ਈਰਾਨ ਦੀ ਕਦੀ ਮਦਦ ਨਹੀਂ ਕੀਤੀ
ਹੂੰ
ਨਾ ਉਹਨਾਂ ਨੇ। ਅੱਛਾ, ਗਾਂਹ ਇਨਸਾਈਡ ਉਹਨਾਂ ਦੇ ਵਿੱਚ ਡਿਵੀਜ਼ਨ ਜਿਹੜੀਆਂ ਇਹ ਆ ਕਿ ਸੁੰਨੀ ਔਰ ਸ਼ੀਆ ਦੀ ਪ੍ਰੋਬਲਮ ਆ।
ਹੂੰ ਤਾਂ ਹੀ ਤੇ ਫਿਰ ਸਾਰੇ ਅਰਬ ਕੰਟਰੀ ਜਿਹੜੇ ਹਾਂ ਹੂੰ ਹੂੰ
ਜਿਹੜੀਆਂ ਸਾਊਦੀ ਸਾਊਦੀ ਤਾਕਤਾਂ ਜਿਹੜੀਆਂ ਬੈਠੀਆਂ ਉੱਥੇ, ਸਾਊਦੀ ਅਰੇਬੀਆ ਤੇ ਇਹ ਉਹ ਜਿਹੜੀਆਂ ਐਡਵਾਂਸ ਕੰਟਰੀਆਂ, ਜਿਹੜੇ ਪੈਸਾ ਵੀ ਆ ਉਹਨਾਂ ਕੋਲ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ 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 ਕਹਿੰਦੇ ਸਾਨੂੰ ਇੰਨਾ ਖਤਰਾ ਅਮਰੀਕਾ ਜਾਂ ਹੋਰ ਜਾਂ ਰਸ਼ੀਆ ਤੋਂ ਨਹੀਂ ਜਿੰਨਾ ਆ ਜਿਹੜੀ ਆ ਟੈਰਰਿਜ਼ਮ, ਇਸਲਾਮਿਕ ਟੈਰਰਿਜ਼ਮ, ਇਹਦੇ ਤੋਂ ਖਤਰਾ।
ਹੂੰ
ਉਹ ਅਮਰੀਕਾ ਨੂੰ ਆ।
ਹੂੰ
ਸਾਊਦੀ ਅਰੇਬੀਆ ਦੇ ਵਿੱਚ ਇਹਨਾਂ ਦੇ ਅੱਡੇ ਆ।
ਹੂੰ
ਹਾਂਜੀ, ਇਰਾਕ ਨੂੰ ਇਹਨਾਂ ਨੇ ਛੱਡ ਤਾਂ ਦਿੱਤਾ ਸੀ, ਪਰ ਉੱਥੇ ਇਹਨਾਂ ਦੇ ਅੱਡੇ ਆ।
ਪਰ ਇਰਾਕ ਦੇ ਵਿੱਚ ਵੀ ਤੇ ਮਲੇਸ਼ੀਆ ਜਿਹੜੇ ਆ ਉਹ ਈਰਾਨ ਦੇ ਮਲੇਸ਼ੀਆ ਉਹ ਕੰਮ ਕਰ ਰਹੇ ਆ।
ਕਰ ਰਹੇ
ਯਮਨ 'ਚ ਤੁਸੀਂ ਦੱਸਿਆ ਆ, ਲਿਬਨਾਨ ਦੇ ਵਿੱਚ ਜਿਹੜੀ ਹੈਜ਼ਬੁੱਲਾ ਉਹ ਤਗੜੀ ਫੋਰਸ ਆ, ਤੇ ਦੂਜੇ ਪਾਸੇ ਹੁਣ
ਹਜ਼ਬੁੱਲਾ ਟੱਪ ਹਜ਼ਬੁੱਲਾ ਤੇ ਤੁਸੀਂ ਹੈਰਾਨ ਹੋਗੇ ਕਿ ਉਹਨਾਂ ਦੀ ਜਿਹੜੀ ਆਰਮੀ ਆ ਨਾ, ਉਹ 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 ਅਮਰੀਕਾ ਦਾ ਇਜ਼ਰਾਈਲ ਤੋਂ ਜ਼ਿਆਦਾ ਸਟਰੋਂਗ।
ਉਹਦੇ ਨਾਲ ਸਟਰੋਂਗ ਆ। ਮੋਰਓਵਰ ਮੈਂ ਦੇਖ ਰਿਹਾ ਸੀ ਕਿ ਲਿਬਨਾਨ ਦੀ ਜਿਹੜੀ ਕੰਟਰੋਲ ਕਰ ਰਹੀ ਹੈ, ਹਾਲਾਂਕਿ ਕੁਝ ਹਿੱਸੇ ਤੇ ਉਹਨਾਂ ਦਾ ਆਪਣਾ ਕੰਟਰੋਲ ਹੈ, ਤੇ ਉਹਨਾਂ ਦੀ ਜਿਹੜੀ ਜਿਹੜੀ ਲੀਗਲ ਉੱਥੇ ਗਵਰਨਮੈਂਟ ਹੈ, ਉਹਦੇ ਨਾਲੋਂ ਜ਼ਿਆਦਾ ਸਟਰੈਂਥ ਉਹਨਾਂ ਦੀ ਆ।
ਯੈਸ।
ਅੱਛਾ, ਹੁਣ ਅਰਬ ਲੀਗ ਨੇ ਥੋੜਾ ਜਿਹਾ ਇਹ 'ਚ ਦਖਲ ਦਿੱਤਾ ਡਾਕਟਰ ਸਾਹਿਬ। ਕੱਲ ਉਹਨਾਂ ਦੀ ਅਰਬ ਲੀਗ ਦੀ ਮੀਟਿੰਗ ਹੋਈ ਆ, ਉਹਨਾਂ ਦਾ ਜਿਹੜੇ ਬੁਲਾਰੇ ਨੇ ਜਮਾਲ ਰਸ਼ੂਦੀ ਨੇ, ਉਹਨਾਂ ਨੇ ਕਿਹਾ ਆ ਕਿ ਕੱਲੇ ਕੱਲੀ ਲੜਾਈ ਇਜ਼ਰਾਈਲ ਹਮਾਸ ਤੇ ਨਹੀਂ ਕਰ ਰਿਹਾ, ਜਿਹੜੀਆਂ ਸੈਟਲਮੈਂਟ ਨੇ ਉੱਥੇ, ਜਿਹੜੇ ਉੱਥੇ ਯਹੂਦੀ ਬੈਠੇ ਹੋਏ ਆ, ਉਹ ਵੀ ਲੋਕਾਂ ਦੇ ਉੱਤੇ ਵੱਖਰਾ ਤਸ਼ੱਦਦ ਕਰ ਰਹੇ ਆ, ਜਿਹੜੇ ਫਲਸਤੀਨੀ ਲੋਕ ਬਚੇ ਖੁਚੇ ਕੋਈ ਰਹਿ ਗਏ ਉਹਨਾਂ ਤੇ ਕਰ ਰਹੇ ਆ।
ਹੂੰ
ਇਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ। ਤੇ ਜਿਹੜੇ ਨਾਲ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਵੱਡੇ ਯੁੱਧ ਅਪਰਾਧ ਹੋ ਰਹੇ ਆ, ਇਹਨਾਂ ਦਾ ਨਿਪਟਾਰਾ ਜਿਹੜਾ ਯੂਐਨ ਧਿਆਨ ਕਰੇ, ਇਹ ਹੋ ਕੀ ਰਿਹਾ ਵਾ ਦੁਨੀਆ ਤੇ।
ਨਹੀਂ ਤੇ ਯੂਐਨ ਅੱਗੇ ਵੀ ਤੁਹਾਨੂੰ ਪਤਾ ਉਹ ਪੁੱਛਦਾ ਕੌਣ ਹੈ, ਐਵੇਂ ਗੱਲਾਂ ਬਾਤਾਂ ਕਰਦੇ ਆ। ਯੂਐਨ ਸਾਰੀ ਦੀ ਸਾਰੀ ਇਹਨਾਂ ਦੀ ਹੈ, ਇਹਨਾਂ ਦੇ ਖਿਲਾਫ ਤੇ ਨਹੀਂ ਮਤਾ ਪਾਸ ਕਰੇਗੀ।
ਹੂੰ
ਸੈਕੰਡ ਜਿਹੜੀ ਚੀਜ਼ ਮੈਂ ਦੱਸਣਾ ਚਾਹੁੰਦਾ ਉਹ ਇਹ ਆ, ਮੇਰਾ ਇਹ ਖਿਆਲ ਹੈ, ਇੱਥੇ ਇਹਦੇ ਨਾਲ ਸੰਬੰਧਿਤ ਹੈ ਗੱਲ, ਕਿ ਜਿਹੜੇ ਉਹਨਾਂ ਕੋਲ ਇਸ ਵੇਲੇ ਇੱਕ ਸੌ ਤੇਤੀ ਜਿਹੜੇ ਉਹਨਾਂ ਦੇ ਕੋਲ ਕੈਪਟਿਵਸ ਆ, ਜਿਹੜੇ ਉਹ ਲੈ ਗਏ ਸੀ ਫੜ ਕੇ ਇੱਕ ਸੌ ਤੇਤੀ, ਉਹਦੇ ਚ ਇੱਕ ਅਮਰੀਕਾ ਕੈਨੇਡਾ ਦੇ ਵੀ ਦੋ ਸੀਗੇ ਤੇ ਅਮਰੀਕਾ ਦੇ ਤਿੰਨ ਕੇ ਚਾਰ ਹੈਗੇ।
ਹੂੰ ਹੂੰ
ਟੂ ਮੀ it looks ਕਿ ਉਹ somehow they have been killed.
ਹੂੰ
ਬੇਸ਼ੱਕ ਜੇ ਅੱਜ ਇਹ ਡਿਕਲੇਅਰ ਵੀ ਹੋ ਜਾਏ ਤੇ ਉਹ ਕਹਿਣਗੇ ਤੁਹਾਡਾ ਬੰਬ ਵੱਜਿਆ, ਜਿਹੜੀਆਂ ਅੰਦਰ ਟਨਲ ਬਣੀਆਂ ਸੀ ਤੁਸੀਂ ਮਾਰਤੇ, ਪਰ to me it looks they have been killed.
ਹੂੰ
ਪਰ ਉਹ ਦੱਸਦੇ ਤਾਂ ਨਹੀਂ, ਕਿਉਂਕਿ ਜੇ ਉਹ ਇਹ ਕਹਿ ਦੇਣ ਕਿ ਉਹ ਕਿਲਡ ਹੋ ਗਏ, ਅਸੀਂ ਨਹੀਂ ਦੇਣਾ ਦੇ ਸਕਦੇ, ਤੇ ਕਮ ਸੇ ਕਮ ਲਾਸ਼ਾਂ ਵੀ ਦੇ ਦੇਣ ਜੇ, ਤਾਂ then Israel will be more wild about it.
ਹੂੰ ਹੂੰ
ਤਾਂ ਫਿਰ ਉਹ ਤਾਂ ਜਿਹੜੇ ਉਹਨਾਂ ਕੋਲ ਇਸ ਵੇਲੇ ਸਤਾਰਾਂ ਸੌ ਕੈਪਟਿਵ ਆ ਜਿਹੜੇ ਹਮਾਸ ਦੇ, ਸਤਾਰਾਂ ਸੌ ਜਿਹੜੇ ਜਿਨ੍ਹਾਂ ਦੇ ਵਿੱਚ ਛੋਟੇ ਬੱਚੇ ਵੀ ਆ ਸਤਾਰਾਂ ਅਠਾਰਾਂ ਸਾਲ ਤੋਂ ਘੱਟ ਵੀ, ਤੇ ਇਹਦਾ ਮਤਲਬ ਇਹ ਹੈ ਕਿ ਉਹ ਸਾਰੇ ਦੇ ਸਾਰੇ ਸਿਕਿਉਰ ਨਹੀਂ ਹੈਗੇ।
ਹੂੰ ਹੂੰ ਹੂੰ
ਤਾਂ ਮੇਰਾ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਐਡੀ ਵੱਡੀ ਜੇ ਅਮਰੀਕਾ ਜੇ ਅਮਰੀਕਾ ਤੇ ਚਾਈਨਾ ਜਾਂ ਰਸ਼ੀਆ ਉਹ 'ਚ ਨਾ ਵੀ ਦਖਲਅੰਦਾਜ਼ੀ ਦੇਣ, ਤੇ ਆਪਣੇ ਆਪ 'ਚ ਮਿਡਲ ਈਸਟ ਇੱਕ ਐਸਾ ਵੱਡਾ ਖਤਰਾ ਬਣ ਸਕਦਾ ਦੁਨੀਆ ਲਈ ਕਿ ਦੁਨੀਆ ਸਾਰੇ ਲਈ ਇੱਕ ਚੈਲੰਜ ਹੈ।
ਪਰ ਡਾਕਟਰ ਸਾਹਿਬ, ਮਿਡਲ ਈਸਟ ਤੇ ਕੰਟਰੀ ਦਾ ਹਿੱਤ ਅਮਰੀਕਾ ਨਾਲ ਜੁੜੇ ਹੋਏ ਆ ਨਾ। ਸਾਊਦੀ ਅਰੇਬੀਆ ਦੀ ਅੱਗੇ ਗੱਲ ਕੀਤੀ ਆ, ਕਤਰ ਦੀ ਗੱਲ ਕਰਦੇ ਆ, ਦੁਬਈ ਕਰਦੇ ਆ, ਜਾਰਡਨ ਸਿੱਧੇ ਤੌਰ ਤੇ ਅਮਰੀਕਾ ਦੀ ਮਦਦ ਕਰ ਰਿਹਾ ਵਾ।
ਹਾਂ, ਇਹੋ ਹੀ ਤਾਂ ਵਿੱਚ ਮੁਸ਼ਕਲ ਹੈ। ਸ਼ੋਰ,
ਆਪਾਂ ਨੂੰ ਪਤਾ ਹੈ ਕਿ ਇਸਲਾਮੀ ਮੁਲਕਾਂ ਦੇ ਵਿੱਚ ਵੀ ਫੁੱਟ ਹੈ, ਤੁਸੀਂ ਪਹਿਲਾਂ ਹੀ ਕਿਹਾ।
ਜਾਰਡਨ ਜਾਰਡਨ ਦੇ ਜਾਰਡਨ ਦੀ ਜਿਹੜੀ ਆ ਅਸਲ 'ਚ ਪਾਪੂਲੇਸ਼ਨ, ਤੁਹਾਨੂੰ ਸ਼ਾਇਦ ਇਹਦਾ ਨਾਮ ਪਤਾ ਹੋਵੇ, ਉਹ 'ਚ ਯਹੂਦੀਆਂ ਦੇ ਬਾਰਾਂ ਕਬੀਲੇ ਸੀ ਜਿਹੜੇ ਇਜ਼ਰਾਈਲ ਚ ਆ ਕੇ ਬੈਠੇ, ਢਾਈ ਜਿਹੜੇ ਸੀ ਉਹ ਜਾਰਡਨ ਰਿਵਰ ਦੇ ਦੂਜੇ ਪਾਸੇ ਠਹਿਰ ਗਏ।
ਹੂੰ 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 ਹੂੰ
ਉਹ ਕਹਿਣ ਲੱਗੇ ਅਸੀਂ ਨਹੀਂ ਜਾਣਾ, ਇੱਦਾਂ ਦੀ ਵਧੀਆ ਤਾਂ ਕੋਈ ਮੁਲਕ ਹੀ ਨਹੀਂ, ਗਾਂਹ ਨਹੀਂ ਅਸੀਂ ਜਾਣਾ।
ਹੂੰ ਹੂੰ
And that is what Jordan king and Jordan ਦੀ ਜਿਹਨੀ ਦੀ ਜਿੰਨੀ ਔਲਾਦ ਆ, ਪਿੱਛੋਂ ਤਾਂ ਉਹ ਸਾਰੇ ਦੇ ਸਾਰੇ ਯਹੂਦੀ ਆ।
ਹੂੰ
ਤੇ ਅਸਲ ਦੇ ਵਿੱਚ ਮੈਨੂੰ ਜੇ ਤੁਸੀਂ ਪੁੱਛੋ ਤੇ ਈਰਾਨ ਦੀ ਸਾਰੇ ਜਿਹੜੀ ਔਲਾਦ ਆ ਈਰਾਨ ਦੀ, ਉਹ ਸਾਰੀ ਦੀ ਸਾਰੀ ਯੂਸਫ ਦੇ, ਮਨੱਸੀ ਔਰ ਇਫਰਾਈਮ ਦੇ ਦੋਨੋਂ ਬੇਟਿਆਂ ਦੀ ਔਲਾਦ। ਉਹ ਤਾਈਓ ਦੁਨੀਆ ਦੇ ਸਭ ਤੋਂ ਖੂਬਸੂਰਤ ਲੋਕ ਮੰਨੇ ਜਾਂਦੇ।
ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਹੁਣ ਭਾਵੇਂ ਇਹਨੂੰ ਡਿਪਲੋਮੈਸੀ ਕਹੀਏ, ਅਮਰੀਕਾ ਨੇ ਵਾਰਨਿੰਗ ਦਿੱਤੀ ਆ, ਵੈਸੇ ਇਹਨਾਂ ਦੀ ਡਾਇਰੈਕਟ ਗੱਲ ਵੀ ਹੋਈ ਆ ਜੋ ਬਾਈਡਨ ਦੀ ਤੇ ਇਜ਼ਰਾਈਲ ਦੇ ਆਪਣੇ ਜਿਹੜੇ ਪ੍ਰੈਜ਼ੀਡੈਂਟ prime minister, ਹਾਂਜੀ, ਉਹਨਾਂ ਦੀ ਜਦੋਂ ਈਰਾਨ ਨੇ ਦੁਬਾਰਾ ਅਟੈਕ ਕੀਤਾ ਤੇ ਇਹ ਇਹ ਗੱਲ ਹੋਈ ਆ, ਤੇ ਕਿਉਂਕਿ ਈਰਾਨ ਨੇ ਕਿਹਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਕਹਾਣੀ ਖਤਮ, ਅਸੀਂ ਇਹਨੂੰ ਵਧਾਉਣਾ ਨਹੀਂ ਚਾਹੁੰਦੇ।
They talk every day.
ਤੇ ਨਾਲ ਦੀ ਨਾਲ ਇਜ਼ਰਾਈਲ ਨੂੰ ਵਾਰਨਿੰਗ ਦਿੱਤੀ ਆ ਅਮਰੀਕਾ ਨੇ ਕਿ ਤੁਸੀਂ ਹੁਣ ਜੇ ਰਿਟੈਲੀਏਸ਼ਨ ਕਰਦੇ ਹੋ ਵਾਪਸੀ ਤੇ ਫਿਰ ਅਸੀਂ ਤੁਹਾਡੇ ਨਾਲ ਨਹੀਂ ਖੜੇ। ਇਹਨੂੰ ਕੀ ਇਹ ਡਿਪਲੋਮੈਟਿਕ ਸਵਾਲ ਹੈ?
ਨਹੀਂ, this is it's diplomatic.
ਹੂੰ
ਅੱਜ ਵੀ ਜੇ ਹਾਲਾਤ ਐਸੇ ਬਣਨ, ਹੁਣ ਵੀ ਜੇ ਅੱਜ ਉਹ ਹਮਲਾ ਕਰਨ ਈਰਾਨ ਤੇ ਉਹਨੂੰ ਨਹੀਂ ਕਰਾਂਗੇ,
ਨਹੀਂ, ਈਰਾਨ ਤੇ ਕਹਿੰਦਾ ਮੈਂ ਨਹੀਂ ਕਰਾਂਗਾ, ਜੇ ਇਜ਼ਰਾਈਲ ਕਰੇਗਾ ਤਾਂ ਫਿਰ ਦੁਬਾਰਾ ਮੈਂ ਸਹੀ ਤਰੀਕੇ ਨਾਲ ਕਰੂੰ।
ਠੀਕ ਹੈ, ਠੀਕ ਹੈ।
ਇਹ ਤੇ ਮੈਂ ਇੱਕ ਟ੍ਰੇਲਰ ਹੀ ਦਿਖਾਇਆ।
ਤੇ it is it's impossible ਕਿ America alone is there.
ਹੂੰ
America ਵੀ ਕਹਿ ਵੀ ਦੇ ਮੈਂ ਨਹੀਂ ਕਰਦਾ ਤਾਂ there is a France, there is Germany, there is England. ਉਹਨਾਂ ਦੀਆਂ ਉੱਥੇ ਫੌਜਾਂ ਖੜੀਆਂ, ਉੱਥੇ ਉਹਨਾਂ ਨੇ ਇਹਨਾਂ ਨੂੰ ਸਟ੍ਰਾਈਕ ਕੀਤਾ ਸਾਰਿਆਂ ਨੂੰ।
ਹੂੰ
ਤੋ ਇਹ ਡਿਪਲੋਮੈਟਿਕ ਟਾਕ ਹੈ ਇਹਨਾਂ ਦੀ, ਉੱਤੋਂ ਕੁਝ ਹੋਰ ਕਹਿੰਦੇ ਆ, ਕਿਉਂਕਿ ਅੱਜ ਇਲੈਕਸ਼ਨ ਹੋ ਰਿਹਾ ਅਮਰੀਕਾ 'ਚ, ਅੱਜ ਇਲੈਕਸ਼ਨ ਇੱਥੇ ਵੀ ਹੋ ਰਿਹਾ। ਇਹ ਹੁਣ ਤਾਈਂ ਤਾਂ ਹਮਾਇਤ ਕਰਦੇ ਰਹੇ ਆਪਣੇ ਟਰੂਡੋ ਸਾਹਿਬ ਉਹਨਾਂ ਦੀ, ਤੇ ਹੁਣ ਅੱਜ ਉਹਨਾਂ ਨੇ ਬਿਆਨ ਦਿੱਤਾ, ਨਹੀਂ ਜੀ, ਅਸੀਂ ਉਹਨਾਂ ਦੇ ਨਾਲ ਖੜੇ ਆ, ਕਿ ਜੀ ਉਹ ਜੇ ਉਹ ਬਹੁਤਾ ਹਮਲੇ ਕਰਨਗੇ ਤੇ ਅਸੀਂ ਸਾਰੇ ਸਾਰੀ ਇਜ਼ਰਾਈਲ ਨਾਲ।
ਹੂੰ
ਇਹ ਸਾਰੀਆਂ ਡਿਪਲੋਮੈਟਿਕ ਟਾਕਾਂ ਕਿ ਇਸਲਾਮਿਕ ਵੋਟ ਨੂੰ ਕਿਵੇਂ ਮੰਨਿਆ ਜਾਏ ਜਾਂ ਕਿਸੇ ਕਿਸ ਤਰ੍ਹਾਂ ਨੂੰ ਉਹਨੂੰ ਕੈਪਚਰ ਕੀਤਾ ਜਾਏ।
ਹੂੰ
ਨਾ ਟੂ ਗ੍ਰੇਟ ਐਕਸਟੈਂਟ ਜਿੱਥੇ ਮੈਂ ਹੈਰਾਨ ਇਸ ਗੱਲ ਦਾ ਕਿ ਜਿਹੜੀ ਇਮੀਗ੍ਰੇਸ਼ਨ ਦਾ ਸਿਲਸਿਲਾ ਇਹਦੇ ਨਾਲ ਹੀ ਤਾਲੁਕ ਰੱਖਦਾ, ਤੇ ਉਹ ਜਿਹੜਾ ਇਸਲਾਮਿਕ ਕਨਸੈਪਟ ਹੈ, to me it looks good ਕਿ ਜੇ ਉਹ ਕਹਿੰਦੇ ਕਿ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ, ਤੇ ਜੇ ਉਹ ਇਸ ਤਰ੍ਹਾਂ ਜਿਹੜੀਆਂ ਇੱਧਰਲੀਆਂ ਕੰਟਰੀਜ਼ ਹੈ ਇਹਨਾਂ ਦੇ ਵਿੱਚ ਆ ਕੇ ਰਾਇਟਸ ਕ੍ਰੀਏਟ ਕਰਦੇ ਆ, ਤੇ ਉਹ ਸਪਿਲ ਆਊਟ ਹੋ ਕੇ ਜ਼ਿਆਦਾ ਵੀ ਹੋ ਸਕਦੇ।
ਹੂੰ
ਮਿਸਾਲ ਦੇ ਤੌਰ ਤੇ ਸਾਡੇ ਅਮਰੀਕਾ, ਇੱਥੇ ਕੈਨੇਡਾ ਦੇ ਵਿੱਚ ਪਿਛਲੇ ਹਫਤੇ ਉਹ ਪੈਲਸਤੀਨੀਅਨ ਦਾ ਡੈਮੋਨਸਟ੍ਰੇਸ਼ਨ ਸੀ, ਉਹ ਲਿੱਦ ਚੁੱਕ ਕੇ ਘੋੜੇ ਦੀ ਤੇ ਉਹਦੇ ਮੂੰਹ ਤੇ ਮਾਰੀ ਇੱਕ ਪੁਲਿਸਮੈਨ ਨੇ, ਔਰ ਉਹ ਜਿੱਥੇ ਝੰਡਾ ਸੀ ਉਹ ਨਾਲ ਉਹਨੂੰ ਮਤਲਬ ਸਪੀਅਰ ਦਿੱਤਾ।
ਹੂੰ
ਮੇਰਾ ਮਤਲਬ ਇਹ ਹੈ ਕਿ ਇਹ ਜਿੰਨੀਆਂ ਈਵਨ ਡੈਥਸ ਹੋਈਆਂ ਅਮਰੀਕਾ ਦੇ ਵਿੱਚ, ਇਹ ਜਿੰਨੀਆਂ ਸਿਚੁਏਸ਼ਨ ਹੈ ਇਸ ਪਾਸੇ ਨੂੰ ਜਾ ਰਹੀਆਂ ਕਿ ਦੁਨੀਆ ਦੇ ਵਿੱਚ ਜਿਹੜੇ ਪੁਰਾਣੇ ਵਕਤ ਦੇ ਵਿੱਚ ਜਿਹੜੀਆਂ ਬਿਬਲੀਕਲ ਪ੍ਰੋਫੈਸੀਜ਼ ਆ ਉਹ ਵੀ ਸੱਚੀਆਂ ਹੋ ਰਹੀਆਂ।
ਕਿ ਆਉਣ ਵਾਲੇ ਵਕਤ ਦੇ ਵਿੱਚ there will be total devastation.
ਅੱਛਾ, ਜਿਹੜਾ Christian world ਆ, ਉਹਦਾ ਜੁਡਾਇਜ਼ਮ ਨਾਲ ਕੋਈ ਟਕਰਾਓ ਨਹੀਂ ਆ?
No.
ਇਹ ਮਤਲਬ ਜਿਹੜੇ ਆ ਇਹ ਧਰਮਾਂ ਦਾ ਜਿਹੜਾ ਟਕਰਾਓ ਇਕੱਲਾ ਇਸਲਾਮ ਦਾ ਤੇ ਉਹਨਾਂ ਦਾ?
ਇਸਲਾਮ ਦਾ ਤੇ ਜੂਡਾਇਜ਼ਮ ਦਾ ਤੇ ਕ੍ਰਿਸਚੀਅਨਿਟੀ ਦਾ।
ਮੈਂ ਉਹ ਕ੍ਰਿਸਚੀਅਨ ਕ੍ਰਿਸਚੀਅਨ ਵਰਲਡ ਤੇ ਬੋਲਿਆ ਨਾ ਮੈਂ।
Yes, very right.
ਮੈਂ ਉਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਜਿਹੜਾ ਬਾਕੀ ਕ੍ਰਿਸਚੀਅਨ ਵਰਲਡ ਆ, ਜਿਹਨੂੰ ਲੀਡ ਅਮਰੀਕਾ ਕਰ ਰਿਹਾ ਵਾ, ਯੂਰਪ ਸਾਰਾ ਕ੍ਰਿਸਚੀਅਨ ਹੀ ਆ, ਅਮਰੀਕਾ, ਕੈਨੇਡਾ, ਆਪਾਂ ਜਿੱਥੇ ਬੈਠੇ ਆ, ਜੋ ਮਰਜ਼ੀ ਆ, ਮੈਜੋਰਟੀ ਪੀਪਲ ਤੇ ਕ੍ਰਿਸਚੀਅਨ ਹੀ ਆ ਨਾ। ਇਹਨਾਂ ਦਾ ਨਜ਼ਰੀਆ ਸਾਰਾ ਜਿਹੜਾ ਆ ਉਹ ਐਂਟੀ ਇਸਲਾਮਿਕ ਹੈ।
I shouldn't use that word, ਪਰ ਮੈਂ ਇੱਕ ਗੱਲ ਕਹਾਂ ਕਿ
ਇਹ basically ਧਰਮਾਂ ਦੀ ਨਹੀਂ ਨਹੀਂ ਬੇਸਿਕਲੀ ਧਰਮਾਂ ਦੀ ਲੜਾਈ ਆ ਜਾਂ ਕੁਝ ਹੋਰ ਲੜਾਈ ਆ?
they stand they stand for the truth. ਪਰ ਅੱਜ ਅੱਜ ਜਿਹੜੀ ਜੰਗ ਆ, ਅਸਲ ਦੇ ਵਿੱਚ ਇਹ ਸਪਿਲ ਆਊਟ ਹੋ ਕੇ ਤੇ ਧਰਮ ਨਾਲ ਹੀ ਤਾਲੁਕ ਰੱਖਦੀ,
ਹੂੰ
ਠੀਕ ਹੈ ਨਾ? ਮਿਸਾਲ ਦੇ ਤੌਰ ਤੇ ਧਰਮ ਇਹ ਕਹਿੰਦਾ, ਔਰ ਅਸੀਂ ਵੀ ਕਵਾਂਗੇ, ਜੇ ਮੈਨੂੰ ਵੀ ਪੁੱਛੋ ਪਰਸਨਲੀ ਤੁਸੀਂ, ਕਿ ਟੈਰਰਿਜ਼ਮ ਕਿਸੇ ਵੀ ਜਗ੍ਹਾ ਤੇ ਆਉਂਦਾ, ਕੋਈ ਵੀ ਮੁਲਕ ਕਰੇ, ਬੇਸ਼ੱਕ ਉਹ ਕ੍ਰਿਸਚੀਅਨਿਟੀ ਕਰਦੀ, today it's not tolerate, it's not tolerate.
ਹੂੰ ਨਹੀਂ, ਪਰ ਜਦੋਂ ਜਦੋਂ ਤਕੜਾ ਕਰਦਾ ਵਾ, ਤਕੜਾ ਅੱਤਵਾਦੀ ਕਾਰਵਾਈ ਕਰਦਾ ਵਾ, ਅਮਰੀਕਾ ਦੂਜੇ ਮੁਲਕ 'ਚ ਜਾ ਕੇ ਕਰਦਾ ਆ, ਤੇ ਉਹਨੂੰ ਰੋਕਣ ਲਈ ਤੇ ਕੋਈ ਹੱਲ ਹੀ ਨਹੀਂ ਹੈਗਾ ਸਿਵਾਏ ਤੁਸੀਂ ਵਿਰੋਧ ਕਰਨ ਦੇ ਜਾਂ ਬੋਲਣ ਤੋਂ।
ਪਰ ਹੁੰਦਾ ਆਹੋ ਹਾਲੀ ਨਹੀਂ। ਤੁਸੀਂ ਤੁਸੀਂ ਮੈਨੂੰ ਜੇ ਪੁੱਛੋ ਤਾਂ ਜਿੰਨਾ ਟੈਰਰਿਜ਼ਮ ਅਮਰੀਕਾ ਨੇ ਕੀਤਾ, ਅੱਜ ਉਹ ਜਿਹਾ ਐਟਮ ਬੰਬ ਤੱਕ ਜਰਮਨ ਤੇ ਸਿੱਟਿਆ, ਅੱਜ ਉਹ ਇਸਰਾਈਲ ਨੂੰ ਕਿਵੇਂ ਕਹਿ ਸਕਦਾ ਕਿ ਤੂੰ ਟੈਰਰਿਜ਼ਮ ਨਾ ਕਰ ਜਾਂ ਇਹਨਾਂ ਨੂੰ ਨਾ ਰੋਕ ਜਾਂ ਇਹਨਾਂ ਤੇ ਬੰਬ ਨਾ ਸਿੱਟ ਜਾਂ ਇਹਨਾਂ ਨੂੰ ਮਾਰ, ਕਿਵੇਂ ਕਹਿ ਸਕਦਾ?
ਹੂੰ ਹੂੰ
What face is ਹੈ?
ਫਿਰ ਅਖਲਾਕੀ ਤੌਰ ਤੇ ਤੇ ਇਹਨਾਂ ਦਾ ਕੋਈ ਬਣਦਾ ਨਹੀਂ ਨਾ ਹੱਲ। ਇਹ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਟੈਰਰਿਜ਼ਮ ਜਿਹੜਾ ਵਾ ਉਹ ਭੈੜੀ ਚੀਜ਼ ਆ ਤੇ ਉਹਦੇ ਖਿਲਾਫ ਆਪਾਂ ਖੜੇ ਹੋਣਾ, ਜਦੋਂ ਆਪਾਂ ਗੱਲ ਕਰਦੇ ਇਰਾਨ ਦੀ ਜਾਂ ਆਪਣੇ ਹਮਾਸ ਦੀ ਗੱਲ ਕਰਦੇ ਹਾਂ, ਵੀ ਇਹੋ ਕਹਿੰਦੇ ਆ ਨਾ ਕਿ ਉਹ ਟੈਰਰਿਸਟ ਸੀਗੇ ਤੇ ਉਹਨਾਂ ਨਾਲ ਇਦਾਂ ਹੀ ਨਿਬੜਿਆ ਜਾਣਾ ਚਾਹੀਦਾ।
ਯੈਸ,
ਉਹ ਤੇ ਭਾਰਤ ਦਾ ਭਾਰਤ ਦਾ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਪਰਸੋਂ ਬਿਆਨ ਦਿੰਦਾ ਆ ਕਿ ਅੱਤਵਾਦ ਨਾਲ ਲੜਾਈ ਲੜਨ ਦੇ ਕੋਈ ਨਿਯਮ ਨਹੀਂ ਹੋ ਸਕਦੇ, ਮਤਲਬ ਅਸੀਂ ਕੁਝ ਵੀ ਕਰ ਸਕਦੇ ਹਾਂ।
ਅੱਛਾ, ਅੱਜ ਜਦੋਂ ਆਪ ਕਰਦੇ। ਸ਼ੋਰ ਸ਼ੋਰ
ਮਤਲਬ ਉਹ ਫਿਰ ਉਹ ਅਮਰੀਕਾ ਵਾਲੀ ਬੋਲੀ ਆ, ਉਦੋਂ ਨਿਯਮ ਨਹੀਂ ਆ। ਜਦੋਂ ਤੁਸੀਂ ਟੈਰਰ ਕਰਦੇ ਹੋ ਦੂਜੇ ਮੁਲਕਾਂ 'ਚ, ਕਿੰਨੇ ਕੰਟਰੀ ਤਬਾਹ ਕਰਦੇ ਹੋ ਤੁਸੀਂ ਜਾ ਕੇ ਆਪਣਾ ਤੇਲ ਲੈਣ ਲਈ ਜਾਂ ਆਪਣੇ ਹਥਿਆਰ ਵੇਚਣ ਲਈ, ਤੇ ਤੁਸੀਂ ਟੈਰਰਿਸਟ ਨਹੀਂ ਹੋ।
ਵੈਰੀ ਸ਼ੋਰ। ਮੈਂ ਇਹ ਕਹੂੰਗਾ ਕਿ ਇਸ ਹਮਾਮ ਦੇ ਵਿੱਚ ਹਰ ਇੱਕ ਹੀ ਬੰਦਾ ਨੰਗਾ ਹੂੰ ਕਿ ਅਮਰੀਕਾ ਨੇ ਜਿੰਨਾ ਦੁਨੀਆ ਦੇ ਵਿੱਚ ਟੈਰਰਿਜ਼ਮ ਕੀਤਾ, who can ਸੇ ਕਿ ਦੇ did not?
ਹੂੰ ਹੂੰ
ਔਰ ਕਿੱਦਾਂ ਇਹ ਕਹਿ ਸਕਦੇ ਕਿ ਸਾਡੀ ਅਸਲੀਅਤ ਜਿਹੜੀ ਸਾਫ?
ਹੂੰ ਅੱਛਾ, ਹਮਾਸ ਦੇ ਟੈਰਰ ਟੈਰਰ ਨੂੰ ਤਾਂ ਆਪਾਂ ਦਬਾਤਾ, ਅਮਰੀਕਾ ਦੇ ਟੈਰਰ ਨੂੰ ਕੌਣ ਦਬਾਊਗਾ?
No one.
ਤੇ ਫਿਰ ਇਹਦਾ ਮਤਲਬ ਉਹਨਾਂ ਨੂੰ ਖੋਲਿਆ ਵੀ ਜੋ ਮਰਜ਼ੀ ਦੁਨੀਆ ਇਨਸਾਨੀਅਤ ਦਾ ਘਾਣ ਕਰ ਲੈਣ।
I agree with I agree with you. For example, even terrorism ਦੀ ਗੱਲ ਆ ਕਿ ਟੈਰਰਿਜ਼ਮ ਜਿਹੜਾ ਅੱਜ ਤਾਈਂ ਕਿੱਧਰ ਰੁਕਿਆ?
ਹੂੰ
ਉਹ ਜਿਹੜੀ ਮੈਂ ਗੱਲ ਹੇਟ ਦੀ ਦੱਸਦਾ ਸੀ ਕਿ ਅੱਜ ਤਾਈਂ ਜਿਹੜੀ ਹੇਟ ਇੰਨੀਆਂ ਸਦੀਆਂ ਮਸੀਹ ਤੋਂ ਸੋਲਾਂ ਸੌ ਸਾਲ ਤੋਂ ਚੱਲੀ ਆ ਰਹੀ, ਉਹੀ ਹੇਟ ਆ।
ਹੂੰ
ਤੇ ਅੱਜ ਵੀ ਜਿਹੜੀ ਹੇਟ ਆ, ਤੁਸੀਂ ਕਹਿੰਦੇ ਕਿ ਗਾਜ਼ਾ ਸਟ੍ਰਿਪ ਨੂੰ ਆਪਾਂ ਇੱਦਾਂ ਕਹਿ ਲਓ ਕਿ ਖਤਮ ਕਰਕੇ, ਇੱਕ ਇੱਕ ਨੂੰ ਮਾਰ ਕੇ, ਦੋ ਪੁਆਇੰਟ ਦੋ ਮਿਲੀਅਨ ਲੋਕਾਂ ਨੂੰ ਮਾਰ ਕੇ ਟੈਰਰਿਜ਼ਮ ਫਿਰ ਖਤਮ ਹੋ ਜੂਗਾ? ਨਹੀਂ ਹੋਣਾ।
ਨਹੀਂ ਹੋ ਸਕਦਾ, ਕਦੀ ਵੀ ਨਹੀਂ ਹੋ ਸਕਦਾ।
ਜਿੱਦਣ ਇਰਾਕ ਦੇ ਵਿੱਚ ਇਹਨਾਂ ਨੇ ਉੱਨੀ ਸੌ ਉੱਨੀ ਸੌ ਤੇ ਨਾ ਹਾਂ ਉੱਨੀ ਸੌ ਤੇਤੀ ਦੀ ਗੱਲ ਨਾ, ਉੱਨੀ ਸੌ ਤਰਿਆਨਵੇਂ ਦੀ ਗੱਲ, ਬਾਨਵੇਂ ਤਰਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਇਸ ਤਰ੍ਹਾਂ ਕ੍ਰਾਂਤੀ, ਉਹਦੇ ਬਾਅਦ, no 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 I'm talking of Iraq, ਤੇ ਉਹਦੇ ਬਾਅਦ ਬੁਸ਼ ਨੰਬਰ ਇੱਕ, ਨੰਬਰ ਦੋ ਦੇ ਲੜਕੇ ਤੱਕ, ਉਹਦੇ ਬਾਅਦ ਟੈਰਰਿਜ਼ਮ ਖਤਮ ਹੋਇਆ?
ਹੂੰ ਹੂੰ ਜਦੋਂ ਉੱਥੇ ਇਸਲਾਮਿਕ ਕ੍ਰਾਂਤੀ ਆਈ ਆ, ਉਦੋਂ ਬਾਅਦ ਦੀ ਗੱਲ ਕਰ ਰਹੇ ਤੁਸੀਂ, ਖੁਮੈਨੀ ਦਾ ਜਦੋਂ ਆਇਆ ਉੱਥੇ ਦੌਰ। ਹੂੰ ਅੱਛਾ, ਇਰਾਕ।
ਨਹੀਂ ਹੋਇਆ, ਅੱਗੇ ਨਾਲੋਂ ਵਧਿਆ।
ਹੂੰ ਹੂੰ ਹੂੰ
So what I'm saying is ਕਿ ਦੁਨੀਆ 'ਚ ਕੋਈ ਵੀ ਚੀਜ਼ ਜਿਹੜੀ ਉਹ ਤਾਕਤ ਦੇ ਨਾਲ ਜਾਂ ਆਪਣੇ ਬਹੁ ਬਲ ਦੇ ਨਾਲ ਨਹੀਂ ਖਤਮ ਹੋ ਸਕਦੀ। ਉਹ ਅਲਟੀਮੇਟਲੀ ਨੈਗੋਸ਼ੀਏਸ਼ਨ ਵਾਲੀ ਹੁੰਦੀ ਹੈ ਤੇ ਨੈਗੋਸ਼ੀਏਟ ਕਰਕੇ ਹੀ ਹੋਣੀ ਚਾਹੀਦੀ।
ਪਰ ਡਾਕਟਰ ਸਾਹਿਬ, ਜਿਹੜੇ ਹਾਲਾਤ ਹੁਣ ਬਣ ਗਏ ਆ, ਹੁਣ ਨੈਗੋਸ਼ੀਏਸ਼ਨ ਤੋਂ ਤੇ ਅੱਗੇ ਦੀ ਗੱਲ ਚੱਲ ਗਈ, ਜਿਸ ਤਰੀਕੇ ਨਾਲ ਹਮਲੇ ਹੋ ਰਹੇ ਆ ਤੇ ਜਿਸ ਤਰੀਕੇ ਨਾਲ ਧਿਰਾਂ ਬਣ ਰਹੀਆਂ ਨੇ, ਤੁਸੀਂ ਭਾਵੇਂ ਕਿਹਾ ਕਿ ਰਸ਼ੀਆ ਤੇ ਚਾਈਨਾ ਅਫੋਰਡ ਨਹੀਂ ਕਰ ਸਕਦੇ ਕੋਈ ਸਿੱਧੀ ਜੰਗ ਚ ਆਉਣ, ਪਰ ਨਾਲ ਦੀ ਨਾਲ ਇਹ ਵੀ ਆ ਕਿ ਜਿਹੜਾ ਵਨ ਪੋਲਰ ਵਰਲਡ ਆ, ਉਹਨੂੰ ਚੈਲੰਜ ਕਰਨ ਲਈ ਵੀ ਕੁਝ ਧਿਰਾਂ ਤਿਆਰ ਬੈਠੀਆਂ ਨੇ, ਖਾਸ ਕਰਕੇ ਚਾਈਨਾ। ਭਾਵੇਂ ਆਪਾਂ ਕਹਿੰਦੇ ਚਾਈਨਾ ਬਣੀਆਂ ਜੀ, ਉਹ ਆਪਣੇ ਵਪਾਰਕ ਹਿੱਤ ਪਹਿਲੋਂ ਵੇਂਦਾ, ਵਪਾਰਕ ਹਿੱਤ ਰਸ਼ੀਆ ਵੀ ਵੇਂਦਾ, ਆਪਣੇ ਆਪਣਾ ਅਮਰੀਕਾ ਵੀ ਵੇਂਦਾ।
ਹਰ ਚੀਜ਼ ਸਾਰੇ ਮੁਲਕ ਦੇ।
ਕਿਹੜਾ ਮੁਲਕ ਆ ਜਿਹੜਾ ਆਪਣੇ ਹਿੱਤ ਨਹੀਂ ਵੇਖਦਾ? ਤੇ ਜਿਹੜੀ ਇਹ ਲੜਾਈ ਵੀ ਆ, ਹੁਣ ਲੜਾਈ ਤੇ ਹੈਗੀ ਆ ਨਾ, ਉਹ ਫਿਰ ਉਹ ਰਾਮ ਸੀਤਾ ਵਾਲੀ ਕਹਾਣੀ ਹੋ ਗਈ ਨਾ ਵੀ ਹਨੂਮਾਨ ਜੀ ਕੌਣ ਸੀ, ਨਾ ਕਿਸੇ ਦਾ ਲੈਣਾ ਨਾ ਦੇਣਾ ਵਾਲੀ ਕਹਾਣੀ। ਰੋਜ਼ ਮਿਡਲ ਈਸਟ ਦੀ ਲੜਾਈ ਆ, ਅਮਰੀਕਾ ਤੇ ਆਪਣੇ ਹਿੱਤਾਂ ਲਈ ਉੱਥੇ ਲੜ ਰਿਹਾ ਨਾ ਕਿ ਇਜ਼ਰਾਈਲ ਉਹਦਾ ਪਪਟ ਹੈ ਉੱਥੇ,
ਯੈਸ, ਸ਼ੋਰ।
ਤੇ ਫਿਰ ਇਸ ਚੀਜ਼ ਨੂੰ ਰੋਕਣ ਲਈ ਵੀ ਤੇ ਦੁਨੀਆ 'ਚ ਕੋਈ ਤਾਕਤਾਂ ਖੜੀਆਂ ਹੋਣਗੀਆਂ ਨਾ ਆਖਿਰਕਾਰ।
ਅੱਛਾ, ਬੇਸਿਕ ਉਹਦੀ ਗੱਲ, ਉਹਦੀ ਬੇਸਿਕ ਗੱਲ ਉੱਥੇ ਵੀ ਆ ਕੇ ਤੁਰਦੀ ਕਿ ਅੱਜ ਦੀ ਗੱਲ ਨਹੀਂ, ਵਰਲਡ ਵਾਰ ਸੈਕੰਡ ਤੋਂ, ਜਦੋਂ ਤੋਂ ਉੱਨੀ ਸੌ ਅਠਤਾਲੀ ਚ ਰਸ਼ੀਆ ਪਰ ਇਸਰਾਈਲ ਐਗਜ਼ਿਸਟੈਂਸ 'ਚ ਆਇਆ, ਉਦੋਂ ਤੋਂ ਜੀ ਜੇ ਉਹ ਖੜਾ ਤੇ ਉਹਦੀ ਸਪੋਰਟ ਤੇ ਹੀ ਖੜਾ ਨਾ ਯੂਰਪ ਸਾਰੀ।
ਹੂੰ ਹੂੰ
ਔਰ ਸਿਚੁਏਸ਼ਨ ਇਹ ਆ ਕਿ ਵਰਲਡ ਦੇ ਵਿੱਚ ਕਿ ਜਿਹੜੀ ਅਮਰੀਕਾ ਦੇ ਵਿੱਚ ਧਿਰ ਬੈਠੀ ਆ ਵੱਡੀ ਯਹੂਦੀਆਂ ਦੀ, ਉਹ ਸਾਰੀ ਸੈਨੇਟ ਤੋਂ ਲੈ ਕੇ ਤਾਂ ਜਿੰਨੀਆਂ ਬਿਜ਼ਨਸ ਕਾਰਪੋਰੇਸ਼ਨ ਉਹ ਓਨ ਕਰਦੀਆਂ, ਇਹਨਾਂ ਦੀ ਕੀ ਮਜਾਲ ਹੈ ਉਹਨਾਂ ਦੇ ਖਿਲਾਫ ਕੋਈ ਚੀਜ਼ ਜਿਹੜੀਆਂ ਪਾਸ ਕਰ ਨਹੀਂ ਕਰ ਸਕਦੇ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਚਲੋ ਜੇ ਧਰਮ ਦੇ ਪਾਰਟ ਆਫ ਵਿਊ ਨਾਲ ਮਿਲੀਏ ਤੇ ਮੈਂ ਇੱਕ ਗੱਲ ਸਮਝਦਾ ਹਾਂ ਕਿ ਜਿਹੜੇ ਆਮ ਇੱਕ ਧਾਰਨਾ ਹੁੰਦੀ ਕਿ ਜਿਹੜੇ ਆਪ ਦੁੱਖ ਦੇਖੇ ਹੋਣ, ਦੂਜੇ ਨੂੰ ਦੁੱਖ ਨਹੀਂ ਦਿੰਦਾ ਉਹਨੂੰ, ਕਿਉਂਕਿ ਦੁੱਖ ਦਾ ਅਹਿਸਾਸ ਹੁੰਦਾ ਆ। ਆਪਾਂ ਜਦੋਂ ਹੋਲੋਕਾਸਟ ਦੀ ਗੱਲ ਕਰਦੇ ਹਾਂ ਤੇ ਪੂਰੀ ਦੁਨੀਆ ਨੂੰ ਹਮਦਰਦੀ ਕੁਦਰਤੀ ਯਹੂਦੀ ਜਿਹੜਾ ਸੰਪਰਦਾਇ ਉਹਦੇ ਨਾਲ ਹੁੰਦੀ ਸੀਗੀ, ਪਰ ਜਿਸ ਤਰੀਕੇ ਨਾਲ ਉਹ ਕਰ ਰਹੇ ਆ, ਉਹ ਤੋਂ ਵੀ ਵੱਡੇ ਮਤਲਬ ਜ਼ੁਲਮ ਕਰ ਰਹੇ ਆ। ਇਸੇ ਤਰ੍ਹਾਂ ਮੈਂ ਦੇਖਦਾ ਵਾਂ ਜਿੱਦਾਂ ਸਿੱਖ ਧਰਮ ਵੀ ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਪੈਦਾ ਹੋਇਆ, ਜਦੋਂ ਉਹਨਾਂ ਨੂੰ ਬਹੁਤ ਦਬਾਇਆ ਗਿਆ, ਸਿਰਾਂ ਦੇ ਮੁੱਲ ਰੱਖੇ ਗਏ। ਤੇ ਜੇ ਸਿੱਖ ਧਰਮ ਉਸ ਸਮੇਂ ਦੀਆਂ ਪਰੰਪਰਾਵਾਂ ਨੂੰ ਅੱਜ ਵੀ ਨਿਭਾ ਰਿਹਾ। ਅੱਜ ਦੁਨੀਆ ਦੇ ਉੱਤੇ ਪੀਸ ਕੀਪਿੰਗ ਫੋਰ ਕੁਝ ਐਲੀਮੈਂਟਸ ਨੂੰ ਛੱਡ ਕੇ, ਮੈਂ ਨਹੀਂ ਕਹਿੰਦਾ ਵੀ ਸਾਰੇ ਸਿੱਖਾਂ 'ਚ ਵੀ ਸਾਰੇ ਦੇਵਤੇ ਆ, ਸਿੱਖ ਧਰਮ ਦੇ ਵਿੱਚ ਤੁਸੀਂ ਦੇਖੋ ਕਿਤੇ ਕੋਈ ਅੱਜ ਵੀ ਕਿਤੇ ਮੁਸੀਬਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਉਹ ਲੋਕ ਪਹੁੰਚਦੇ ਨੇ, ਐਨ ਜੀ ਓ ਜਾਂ ਅਲੱਗ ਤਰ੍ਹਾਂ ਦਾ ਇੱਕ ਕਲਚਰ ਆ। ਪੰਜਾਬੀਆਂ ਦਾ ਮੈਂ ਕਹਿੰਦਾ ਓਵਰਆਲ ਕਲਚਰ ਆ, ਕਿਉਂਕਿ ਉੱਥੋਂ ਦਾ ਸਾਰਾ ਸੰਬੰਧ ਆ। ਦੁਨੀਆ ਤੇ ਕਿਤੇ ਫਲੱਡ ਆਉਂਦਾ ਤੇ ਪਾਣੀ ਦੀ ਬੋਤਲ ਵੀਹਾਂ ਵਾਲੀ ਦੋ ਸੌ ਦੀ ਹੋ ਜਾਂਦੀ ਆ, ਤੇ Punjab ਦੇ ਵਿੱਚ ਹਾਲਤ ਇਹ ਆ ਕਿ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਆ ਤੇ ਉਲਟਾ ਲੋਕ ਆਪਣੇ ਸਾਰਾ ਕੁਝ ਛੱਡ ਕੇ ਤੇ ਦੂਜੇ ਦੀ ਮਦਦ ਲਈ ਪਹੁੰਚਦੇ ਆ। ਇੱਥੋਂ ਇਹ ਪਤਾ ਲੱਗਦਾ ਕਿ ਇਹ ਜਿਹੜੀ ਕੌਮ ਹੈ, ਇਹਨਾਂ ਨੇ ਬੜੇ ਦੁੱਖ ਵੇਖੇ ਹੋਏ ਆ ਤੇ ਮਾੜੇ ਦੌਰ ਚੋਂ ਨਿਕਲ ਕੇ ਆਏ ਆ। ਤੇ ਯਹੂਦੀਆਂ ਤੇ ਇਹ ਗੱਲ ਕਿਉਂ ਨਹੀਂ ਲਾਗੂ ਹੁੰਦੀ? ਉਹ ਇੰਨੇ ਕੱਟੜ ਤੇ ਕਿਉਂ ਹੋ ਗਏ ਨੇ?
ਨਹੀਂ, ਇਹਦੇ ਦੋ ਪੱਖ ਹੈ। ਇੱਕ ਤਾਂ ਇਹ ਹੈ ਕਿ ਜਿਹੜੀ ਤੁਸੀਂ ਮਿਸਾਲ ਦਿੱਤੀ ਸਿੱਖ ਰਿਲੀਜਨ, ਉਹਦਾ ਜਿਹੜਾ ਡਾਕਟਰਿਨ ਹੈ ਨਾ, ਡਾਕਟਰਿਨ, ਉਹ ਬੇਸ਼ੱਕ ਇੰਨੇ ਦੁੱਖਾਂ ਦੇ ਵਿੱਚੋਂ ਨਹੀਂ ਲੰਘ ਕੇ ਆਏ, ਪਰ ਉਹਨਾਂ ਦਾ ਡਾਕਟਰਿਨ ਜਿਹੜਾ ਉਹ ਇਹ ਆ ਕੰਪੈਸ਼ਨ ਐਂਡ ਲਵ, ਕਿ ਭੁੱਖੇ ਨੂੰ ਅੰਨ ਖਵਾਉਣਾ।
ਹੂੰ ਹੂੰ ਹੂੰ
ਉਹਦੀ ਕਿੱਥੇ ਕਿੱਥੇ ਹਿੰਦੁਸਤਾਨ ਦੀ, ਈਵਨ ਕੇਰਲਾ ਤੋਂ ਲੈ ਕੇ ਪਰ ਜਿੱਥੇ ਜਿੱਥੇ ਫਲੱਡ ਆ ਜਾਏ, ਕੁਛ ਹੋ ਜਾਏ, ਉੱਥੇ ਆ ਜਾਏ।
ਵਰਲਡ ਵਾਈਡ ਸੀਰੀਆ 'ਚ ਕਿੱਥੇ ਨਹੀਂ ਗਏ।
ਓਕੇ, ਸੈਕੰਡ ਕਿ it doesn't ਮੀਨ ਕਿ ਇਹ ਅੱਜ ਜਿਹੜਾ ਅੱਜ ਹੀ ਚੱਲਿਆ ਹੈਗਾ, ਅੱਜ ਤੋਂ ਕਈ ਸੌ ਸਾਲਾਂ ਤੋਂ ਕ੍ਰਿਸਚੀਅਨ ਵਰਲਡ ਵੀ ਕਰਦੀ ਆ ਰਹੀ ਔਰ ਬੜੀਆਂ ਵੱਡੀਆਂ ਵੱਡੀਆਂ ਐਨ ਜੀ ਓਜ਼ ਆ। ਪਰ ਉਹਦੇ ਨਾਲ ਜਿਹੜਾ ਸਾਡੇ ਲਈ ਸੋਚਣ ਵਾਲੀ ਗੱਲ ਇਹ ਆ ਕਿ ਉਹਦੇ ਨਾਲ ਉਹ ਤੇ ਇੱਕ ਉਹ ਪੱਖ ਹੈ ਜਿਹੜਾ ਸਾਡਾ ਕੰਪੈਸ਼ਨ, ਉਹ ਇਹ ਆ ਕਿ ਜਿਹੜੀਆਂ ਬੰਬਸ ਔਰ ਜਿਹੜੀਆਂ ਡਿਸਟਰਕਟਿਵ ਤਾਕਤਾਂ ਬਣ ਕੇ ਅਸੀਂ ਉਹਨਾਂ ਨੂੰ ਹਥਿਆਰ ਦਿੰਦੇ ਹਾਂ, that's a point to talk with.
ਹੂੰ ਹੂੰ
ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਅਸੀਂ ਐਨ ਜੀ ਓ ਅਸੀਂ ਕਹਿੰਦੇ ਨਾਲੇ ਤਾਂ ਬੰਦੇ ਮਾਰ ਦੋ, ਦਸ ਹਜ਼ਾਰ ਚੁੱਕ ਕੇ ਤੇਤੀ ਹਜ਼ਾਰ ਬੰਦਾ ਅੱਜ ਮਰ ਚੁੱਕਿਆ ਉੱਥੇ, ਸੈਂਤੀ ਹਜ਼ਾਰ, ਠੀਕ ਹੈ, ਸੈਂਤੀ ਹਜ਼ਾਰ ਬੰਦਾ ਮਾਰ ਕੇ ਤੇ ਨਾਲ ਹੁਣ ਤੁਸੀਂ ਇਹ ਕਹੋ ਵੀ ਉਹਨਾਂ ਨੂੰ ਪਾਣੀ ਪਹੁੰਚਾ ਦਿਓ ਜਾਂ ਉਹਨਾਂ ਨੂੰ ਰੋਟੀ ਪਹੁੰਚਾ ਦਿਓ, ਇਹ ਗੱਲ ਚੰਗੀ ਤਾਂ ਹੈ, ਪਰ ਉਹਦੇ ਨਾਲੋਂ ਵੱਡੀ ਗੱਲ ਕਿਹੜੀ ਹੈ?
ਸੈਂਤੀ ਹਜ਼ਾਰ। ਬਿਲਕੁਲ।
ਠੀਕ ਹੈ।
ਤੇ ਸੋ ਮੁੱਖ ਦੀ ਗੱਲ ਤੇ ਇਹ ਹੈ ਕਿ ਜਿਹੜਾ ਅਮਨ ਹੈ ਉਹਦੇ ਲਈ ਜਿੰਨੀਆਂ ਵੀ ਕੌਮਾਂ ਨੇ ਜਾਂ ਮੁਲਕ ਹੈ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਪਰ ਜਿਹੜੇ ਜੰਗਬਾਜ਼ ਕੰਟਰੀ ਨੇ ਜਿਨ੍ਹਾਂ ਨੇ ਹਥਿਆਰ ਵੇਚਣੇ ਆ, ਉਹ ਕਿਤੇ ਨਾ ਕਿਤੇ ਦੁਨੀਆ 'ਚ ਇਸ ਤਰ੍ਹਾਂ ਦੀ ਚਿੰਗਾਰੀ ਭਖਾ ਕੇ ਰੱਖਦੇ ਆ। ਇਸ ਚੀਜ਼ ਨੂੰ ਜਿੰਨਾ ਚਿਰ ਨਹੀਂ ਸਮਝਿਆ ਜਾਂਦਾ, ਓਨਾ ਚਿਰ ਅਮਲੀ ਤੌਰ ਤੇ ਜੰਗ
ਵਿਕਡਨੈਸ, ਤੁਸੀਂ ਇਹ ਕਹਿ ਲਓ ਵਿਕਡਨੈਸ ਜਿਹੜੀ ਬਦਕਾਰੀ ਹੈ, it is in the seed in the heart of a person, no matter they are Christians or Jew or Sikh or Muslim, ਜਿੰਨਾ ਚਿਰ ਉਹ ਅਪਰੂਟ ਨਹੀਂ ਕੀਤੀ ਜਾ ਸਕਦੀ, ਅਮਨ ਨਹੀਂ ਹੋ ਸਕਦਾ।
ਹੂੰ ਨਹੀਂ, ਪਰ ਅਪਰੂਟ ਹੋਏਗੀ ਕਿੱਦਾਂ? ਜਿਹੜਾ ਫਲਸਫਾ ਆ ਧਰਮਾਂ ਦਾ, ਜੇ ਉਹ ਨਹੀਂ ਕਰ ਸਕਿਆ। ਅਸੀਂ ਕਹਿੰਦੇ ਕਿ ਦੁਨੀਆ ਦੇ ਜਿੰਨੇ ਧਰਮ ਆ ਉਹ ਅਮਨ ਸ਼ਾਂਤੀ ਦਾ ਪੈਗਾਮ ਦਿੰਦੇ ਆ, ਭਾਈਚਾਰੇ ਦਾ ਪੈਗਾਮ ਦਿੰਦੇ ਆ, ਮਨੁੱਖ ਨੂੰ ਮਨੁੱਖ ਸਮਝਣ ਦਾ ਪੈਗਾਮ ਦਿੰਦੇ ਆ, ਫਿਰ
ਆ ਪਰ ਹੁਣ ਉਹ ਪੈਗਾਮ ਥੋੜ੍ਹਾ ਗਲਤ ਆ, ਉਹ ਤਾਂ ਤੁਸੀਂ ਤਾਂ ਮੈਂ ਹੀ ਆ ਨਾ ਜਿਹੜੇ ਗਲਤ ਹੋ ਜਾਂਦੇ।
ਪਰ ਉਹ ਸੀਡ ਜਿਹੜਾ ਤੁਸੀਂ ਕਹਿੰਦੇ ਹੋ ਗੰਦਾ ਅਨਸਰ ਆ, ਉਹਨੂੰ ਕਿੱਦਾਂ ਖਤਮ ਕੀਤਾ ਜਾਵੇ?
ਉਹ ਉਹ ਨਹੀਂ ਨਾ, ਉਹ ਮੰਨਦੇ ਹੀ ਨਹੀਂ।
ਹੂੰ
ਉਹ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨੇ ਕਿ ਆਹ ਜਿਹੜੇ ਆ ਧਰਮ ਹੈਗੇ ਤੇ ਉਹਦੇ ਜਿਹੜੇ ਪੈਰੋਕਾਰ ਉਹ ਕੀ ਕਰਦੇ, ਇਹ ਸੋਚਣ ਵਾਲੀ ਗੱਲ।
ਚਲੋ, ਆਪਾਂ ਵਾ- ਜਿਹੜੀ ਵਾਰ ਵਾਲੇ ਪਾਸੇ ਜਾ ਰਹੇ ਹਾਂ, ਉੱਤੇ ਜ਼ਿਆਦਾ ਗੱਲ ਅੱਜ ਨਹੀਂ ਕਰ ਸਕੇ।
ਵਾਸਤੇ।
ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਡਾਕਟਰ ਸਾਹਿਬ ਕੋ ਉਹ ਵੀ ਜਾਣਾਂਗੇ ਆਪਾਂ, ਉੱਤੇ ਥੋੜੀ ਗੱਲ ਕਰਾਂਗੇ ਥੋੜਾ ਜਿਹਾ ਆਪਾਂ ਦੂਜੇ ਪਾਸੇ ਜੀ।
We will do that again. ਕੱਲ ਨੂੰ ਕੱਲ ਨੂੰ ਤੁਹਾਡੇ ਨਾਲ ਆਪਾਂ ਕਰਾਂਗੇ ਗੱਲਬਾਤ ਬੈਠ ਕੇ।
ਕੱਲ ਦੇ ਪ੍ਰੋਗਰਾਮ 'ਚ ਆਪਾਂ ਤੁਹਾਨੂੰ ਦੁਬਾਰਾ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣ ਰਹੀ ਆ, ਉਹਦੇ ਤੇ ਡਿਟੇਲ ਦੇ ਵਿੱਚ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ।
ਅੱਜ ਤਾਂ ਇਹਨੂੰ ਕਹਿ ਲਓ ਜਨਰਲ ਆਪਾਂ ਗੱਲਬਾਤ ਕੀਤੀ।
ਹਾਂਜੀ, ਕੱਲ ਦੇ ਪ੍ਰੋਗਰਾਮ 'ਚ ਆਪਾਂ ਜੀ।
ਕੱਲ ਨੂੰ ਇੱਕ ਤਾਂ ਮਦਰਸ ਡੇ ਦਾ ਤੇ ਇੱਕ ਆਪਾਂ ਦੋ।